ਐਮਪੀ ਬਣ ਕੇ ਜਾ ਕੇ ਆਪਣੇ ਕਲੀਨਿਕ 'ਚ ਬਹਿ ਗਏ ਤੁਸੀਂ। ਮੈਂ ਤਾਂ ਜਦੋਂ ਮੈਂ ਐਮਐਲਏ ਬਣਿਆ, ਮਿਨਿਸਟਰ ਬਣਿਆ, ਮੈਂ ਕਲੀਨਿਕ 'ਚ ਨਹੀਂ ਜਾ ਸਕਦਾ ਸੀ, ਟਾਈਮ ਹੀ ਨਹੀਂ ਸੀਗਾ। ਜਾਂ ਮੈਂ ਪੰਜਾਬ 'ਚ ਮੁਹੱਲਾ ਕਲੀਨਿਕ ਬਣਾਉਂਦਾ, ਹਸਪਤਾਲ ਠੀਕ ਕਰਦਾ, ਦਵਾਈਆਂ ਭੇਜਦਾ, ਐਕਸਰੇ ਅਲਟਰਾਸਾਊਂਡ ਕਰਦਾ, ਤੇ ਜਾਂ ਫਿਰ ਮੈਂ ਜਿਹੜਾ ਸੀਗਾ ਉਹ ਆਪਣੇ ਮਰੀਜ਼ ਦੇਖਦਾ ਜਾ ਕੇ। ਮੈਂ ਮਰੀਜ਼ ਨਹੀਂ ਦੇਖੇ, ਮੈਂ ਹਸਪਤਾਲ ਵੇਚਤਾ। ਪ੍ਰਨੀਤ ਕੌਰ ਜੀ ਨੇ ਵੀ ਦਲ ਬਦਲਿਆ, ਗਾਂਧੀ ਜੀ ਨੇ ਵੀ ਦਲ ਬਦਲਿਆ, ਅਕਾਲੀਆਂ ਦਾ ਅਜੇ ਪਤਾ ਨਹੀਂ ਹੈ। ਤੇ ਉਹ ਜਿਹੜੇ ਬੰਦੇ ਹੈਗੇ ਆ ਨਾ ਜੀ, they will be, ਉਹ ਇੱਕ ਦੂਜੇ ਨਾਲ ਕੰਪੀਟ ਕਰਨਗੇ ਦੂਜੀ, ਤੀਜੀ, ਚੌਥੀ ਪੋਜੀਸ਼ਨ ਲਈ।
ਡਾਕਟਰ ਗਾਂਧੀ ਨੇ, ਉਹਨਾਂ ਦੇ ਲਈ ਤੁਸੀਂ ਪ੍ਰਚਾਰ ਵੀ ਕੀਤਾ ਸੀਗਾ ਔਰ ਡਾਕਟਰ ਗਾਂਧੀ ਹੁਣ ਕਾਂਗਰਸ ਜੁਆਇਨ ਕਰ ਲਈ ਔਰ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਉਮੀਦਵਾਰ ਹੋਣਗੇ ਪਟਿਆਲਾ ਤੋਂ।
ਤੁਸੀਂ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਨੇ ਬਣਾਇਆ, ਮੈਂ ਉਹਨਾਂ ਦਾ ਇਲੈਕਸ਼ਨ ਏਜੰਟ ਸੀ। ਅਸੀਂ ਵੀਹ ਪੱਚੀ ਬੰਦੇ ਸੀ, ਅਸੀਂ ਦਿਨ ਰਾਤ ਕੰਮ ਕੀਤਾ, ਉਹਨਾਂ ਨੂੰ ਇਲੈਕਸ਼ਨ ਜਿਤਾਈ। ਨਾ ਲੋਕਾਂ 'ਚ ਗਏ, ਨਾ ਜਿਹੜੇ ਆਪਣੇ ਵਲੰਟੀਅਰ ਸੀ, ਵਰਕਰ ਸੀ, ਨਾ ਉਹਨਾਂ ਨਾਲ ਗੱਲ ਕੀਤੀ, ਨਾ ਪਾਰਟੀ ਦੇ ਹੋਏ, ਕਿਸੇ ਦਾ ਨਾ ਹੋਏ ਜੀ। ਕਿਸਾਨਾਂ ਦੀ ਐਮਐਸਪੀ ਔਰ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਕੇਸ ਪਏ ਆ ਸਾਰੇ ਝੂਠੇ, ਔਰ ਜਿਹੜੇ ਜਿਹੜੇ ਬੰਦਿਆਂ ਨੇ ਉਹਨਾਂ ਤੇ ਤਸ਼ੱਦਦ ਕੀਤਾ, ਜਿਹੜੇ ਬੰਦਿਆਂ ਨੇ ਔਰਤਾਂ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਅਸੀਂ ਵੀ will they will be brought to justice. ਉਹਨਾਂ ਨੂੰ ਪੂਰਾ ਉਹਨਾਂ ਨੂੰ ਜਿਹੜਾ ਹੈਗਾ ਕਟਹਿਰੇ 'ਚ ਖੜਾ ਕਰਾਂਗੇ।
ਸ਼ੀਤਲ ਅੰਗੁਰਾਲ ਕਹਿੰਦੇ ਕਹਿੰਦੇ ਤਾਂ ਪਲਾਨ ਹੀ ਸਾਰਾ ਘੜਿਆ ਸੀਗਾ ਕਹਿੰਦੇ ਆਮ ਆਦਮੀ ਪਾਰਟੀ ਨੇ।
ਦੇਖੋ ਜੀ, ਗੱਲ ਗੱਲ ਹੈ
ਹਾਲਾਂਕਿ ਉਸ ਤੋਂ ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਹੀ ਆਏ ਸੀਗੇ, ਵਿਜੀਲੈਂਸ ਵੀ ਗਏ, ਵਿਜੀਲੈਂਸ ਭਵਨ ਵੀ ਪਹੁੰਚੇ ਔਰ ਉਸ ਤੋਂ ਬਾਅਦ ਡੀਜੀਪੀ ਸਾਹਿਬ ਨੂੰ ਵੀ ਸ਼ਿਕਾਇਤ ਉਹਨਾਂ ਨੇ ਕੀਤੀ।
ਮਤਲਬ
ਹੁਣ ਜਮਾਂ ਹੀ ਤਿੰਨ ਸੌ ਸੱਠ ਡਿਗਰੀ ਤੇ ਘੁੰਮ ਗਈ ਗੱਲ।
ਮਤਲਬ ਇੱਕ ਗੱਲ ਤਾਂ ਪੱਕੀ ਆ ਨਾ ਜੀ, ਜਾਂ ਉਦੋਂ ਝੂਠ ਬੋਲ ਲਿਆ ਸੀ ਜਾਂ ਹੁਣ ਝੂਠ ਬੋਲ ਲਿਆ ਸੀਗਾ। ਸੋ ਉਹਨੂੰ ਝੂਠ ਬੋਲਣ ਦੀ ਬਿਮਾਰੀ ਆ।
ਕੋਈ ਝੂਠ ਬੋਲਣ ਵਾਲੇ ਬੰਦੇ ਦਾ ਵੀ ਇਲਾਜ ਹੁੰਦਾ ਵੈਸੇ ਕਿ ਨਹੀਂ?
ਕੋਈ ਇਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ, ਜਿਹੜਾ ਬੰਦਾ ਝੂਠਾ ਹੋਵੇ, ਜਿਹੜਾ ਬੰਦਾ ਮਚਲਾ ਹੋਵੇ।
ਕਿ ਪਿੰਡਾਂ 'ਚ ਜਾਂਦੇ ਹੋ ਕਿ ਤੁਹਾਨੂੰ ਵੀ ਲੋਕ ਪੁੱਛਦੇ ਸਵਾਲ, ਕਹਿੰਦੇ ਕਿ ਲੀਡਰ ਆਉਣ ਤਾਂ ਸਵਾਲ ਪੁੱਛਾਂਗੇ ਅਸੀਂ ਕਿਸਾਨ ਕਹਿੰਦੇ ਪਿੰਡਾਂ। ਪ੍ਰਨੀਤ ਕੌਰ ਹੁਣਾਂ ਨੂੰ ਵੀ ਘੇਰਿਆ ਗਿਆ, ਉਹਨਾਂ ਦੀਆਂ ਗੱਡੀਆਂ ਨੂੰ ਵੀ ਘੇਰ ਕੇ ਸਵਾਲ।
ਉਹਨਾਂ ਨੇ ਉਹ ਪਾਰਟੀ ਜੁਆਇਨ ਕੀਤੀ ਹੈ ਜੀ, ਉਹ ਪਾਰਟੀ ਜੁਆਇਨ ਕੀਤੀ ਹੈ ਜਿਹਨੇ ਕਿਸਾਨਾਂ ਤੇ ਤਸ਼ੱਦਦ ਕੀਤਾ। ਅਸੀਂ ਤਾਂ ਕੋਈ ਵਾਅਦਾ ਖਿਲਾਫੀ ਨਹੀਂ ਕੀਤੀ, ਸਾਡੇ ਤਾਂ ਮੁੱਖ ਮੰਤਰੀ ਨੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਤਸ਼ੱਦਦ ਹੋਇਆ, ਮੈਂ ਉਹਨਾਂ ਨੂੰ ਮੈਡੀਕਲ ਏਡ ਦਿੱਤੀ। ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਰੋਕਿਆ ਹੋਇਆ, ਉਹ ਲੈ ਕੇ ਆਉਣਾ ਜੀ ਮੇਰੇ ਕੋਲ ਓਪਰਚੁਨਿਟੀ ਆ ਕਿ ਮੈਂ ਉੱਥੇ ਜਾਵਾਂ। ਯੂਥ ਵਾਸਤੇ ਅਗਨੀਵੀਰ ਸਕੀਮ ਨੂੰ ਖਤਮ ਕਰਾਵਾਂਗੇ ਜੀ, ਜਿਹੜੀਆਂ ਸਾਡੀਆਂ ਆਸ਼ਾ ਵਰਕਰ, ਆਂਗਣਵਾੜੀ ਵਰਕਰ ਆ, ਉਹਨਾਂ ਨੂੰ ਸਨਮਾਨਜਨਕ ਵੇਤਨ ਦਵਾਵਾਂਗੇ।
ਰਿੰਕੂ ਹੁਣਾਂ ਨੂੰ ਲੈ ਕੇ ਵੀ ਇੱਕ ਸਵਾਲ ਹੈ, ਕਿਉਂਕਿ ਲੈ ਕੇ ਆਏ ਜਿਸ ਤਰੀਕੇ ਨਾਲ ਸਾਰੀ ਫੋਰਸ ਗਈ ਪ੍ਰਚਾਰ ਕਰਨ ਵਾਸਤੇ, ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਿੱਲੀ ਤੋਂ ਵੀ ਆ ਗਏ, ਤੁਸੀਂ ਵੀ ਮੇਰੇ ਖਿਆਲ ਜਾ ਕੇ ਪ੍ਰਚਾਰ ਕਰਦੇ ਰਹੇ ਹੋ, ਔਰ ਕਿਸ ਤਰ੍ਹਾਂ ਮੰਨਦੇ ਹੋ ਇਸ ਚੀਜ਼ ਨੂੰ? ਕਿਉਂਕਿ ਜਿਤਾਇਆ, ਕਿਉਂਕਿ ਹਾਰੇ ਹੋਏ ਐਮਐਲਏ ਨੂੰ ਲੈ ਕੇ ਆਂਦਾ ਗਿਆ, ਉਸ ਤੋਂ ਬਾਅਦ ਚਲੋ ਚੋਣ ਜਿੱਤ ਗਏ, ਫਿਰ ਹੁਣ ਉਹ ਜਮਾਂ ਹੀ ਚੇਂਜ ਕਰਕੇ ਕਹਿੰਦੇ ਕਿ ਛੇ ਮਹੀਨਿਆਂ ਦੇ ਵਿੱਚ ਹੀ ਕਹਿੰਦੇ ਕਿ ਇਹ ਤਾਂ ਡਿਕਟੇਟਰਸ਼ਿਪ ਦੇ ਤਰ੍ਹਾਂ ਚੱਲਦੀ ਹੈ ਪਾਰਟੀ ਔਰ ਸੁਣਵਾਈ ਨਹੀਂ ਹੁੰਦੀ। ਕਹਿੰਦੇ
ਪੰਜਾਬੀ ਦਾ ਸ਼ਬਦ ਹੈ ਕਿਰਤ ਘਣ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ, ਮਾਹੌਲ ਭਖਦਾ ਨਜ਼ਰ ਆ ਰਿਹਾ। ਹੌਲੀ ਹੌਲੀ ਕਰਕੇ ਪਾਰਟੀਆਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੱਤੇ ਖੁੱਲ੍ਹੇ ਆ ਆਮ ਆਦਮੀ ਪਾਰਟੀ ਨੇ, ਔਰ ਕੁਝ ਇੱਕ ਸੀਟਾਂ ਤੇ ਅਜੇ ਉਮੀਦਵਾਰ ਐਲਾਨ ਐਲਾਨਣੇ ਬਾਕੀ ਹੈ, ਪਰ ਪਟਿਆਲਾ ਤੋਂ ਅਸੀਂ ਗੱਲਬਾਤ ਕਰਾਂਗੇ। ਅੱਜ ਉਮੀਦਵਾਰ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ, ਔਰ ਪੰਜਾਬ ਸਰਕਾਰ 'ਚ ਕੈਬਨਿਟ ਮੰਤਰੀ ਨੇ, ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ pro punjab tv.
ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਚੱਲ ਰਹੀ ਹੈ ਕੰਪੇਨਿੰਗ ਸਭ ਤੋਂ ਪਹਿਲਾਂ ਤਾਂ, ਕਿਉਂਕਿ ਇਲੈਕਸ਼ਨ ਤੇ ਇਲੈਕਸ਼ਨ, ਪਹਿਲਾਂ ਦੋ ਹਜ਼ਾਰ ਬਾਈ ਵਾਲਾ ਇਲੈਕਸ਼ਨ ਬੰਦੇ ਨੂੰ ਲੱਗਦਾ ਕਿ ਪੰਜ ਸਾਲ ਲੰਘ ਜਾਣਗੇ, ਪਰ ਹੁਣ ਫਿਰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ ਸਰ।
ਜੀ ਨਹੀਂ, ਬਹੁਤ ਅੱਛਾ ਚੱਲ ਰਿਹਾ ਜੀ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਵਲੰਟੀਅਰ ਦੇ ਵਿੱਚ ਜੋਸ਼ ਹੈ ਜੀ, ਔਰ ਜਿਹੜੇ ਲੋਕ ਹੈ ਉਹ ਵੀ ਬਹੁਤ ਮਤਲਬ ਪੋਜ਼ੀਟਿਵ ਜਿਹੜਾ ਫੀਡਬੈਕ ਸਾਨੂੰ ਮਿਲ ਰਿਹਾ ਜੀ। ਲੋਕ ਬੜੇ ਵੱਡੀ ਗਿਣਤੀ 'ਚ ਆ ਰਹੇ ਆ ਔਰ ਕਹਿ ਰਹੇ ਆ, ਖਾਸ ਕਰਕੇ ਜਿਹੜੇ ਪਿੰਡਾਂ ਵਾਲੇ, ਉਹ ਕਹਿੰਦੇ ਡਾਕਟਰ ਸਾਹਿਬ ਤੁਸੀਂ ਚਿੰਤਾ ਨਾ ਕਰੋ, ਤੁਸੀਂ ਸਾਡੀ ਤੇਰਾਂ ਮਹੀਨੇ ਸਾਡੇ ਨਾਲ ਰਹੇ ਹੋ, ਦਿਨ ਰਾਤ ਸਾਡੇ ਨਾਲ ਰਹੇ ਹੋ, ਤੁਸੀਂ ਆਪਣਾ ਫਰਜ਼ ਅਦਾ ਕੀਤਾ, ਹੁਣ ਅਸੀਂ ਆਪਣਾ ਫਰਜ਼ ਅਦਾ ਕਰਾਂਗੇ। ਔਰ ਸ਼ਹਿਰਾਂ ਵਾਲੇ ਵੀ ਜਦੋਂ ਹੜ੍ਹ ਆਏ ਸੀ ਪਟਿਆਲੇ ਦੇ ਵਿੱਚ, ਉਹ ਵੀ ਕਹਿੰਦੇ ਦੇਖੋ ਜੀ ਜਦੋਂ ਸਾਡੇ ਹੜ੍ਹ ਆਏ ਆ, ਪਹਿਲੀ ਵਾਰੀ ਸੀਗਾ ਕੋਈ ਸਾਡਾ ਐਮ ਐਲ ਏ ਮਿਨਿਸਟਰ ਚੌਵੀ ਘੰਟੇ ਸਾਡੇ ਵਿੱਚ ਸੀਗਾ, ਸਾਡੇ ਦੁੱਖ ਸੁੱਖ 'ਚ ਤੁਸੀਂ ਸਾਡਾ ਸਾਥ ਦਿੰਦੇ ਹੋ, ਹਮੇਸ਼ਾ ਸਾਡੇ ਵਿੱਚ ਰਹਿੰਦੇ ਹੋ, ਸਾਡੇ ਕੰਮ ਕਰਦੇ ਹੋ। ਵੀ ਸਾਡੇ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਪਟਿਆਲੇ 'ਚ ਹਰ ਅੱਧਾ ਕਿਲੋਮੀਟਰ ਤੇ ਇੱਕ ਕਿਲੋਮੀਟਰ ਤੇ ਮੁਹੱਲਾ ਕਲੀਨਿਕ ਹੋਏਗਾ ਔਰ ਪਟਿਆਲੇ ਦਾ ਰਜਿੰਦਰਾ ਹਸਪਤਾਲ ਦੁਬਾਰਾ ਠੀਕ ਹੋਏਗਾ, ਮਾਤਾ ਕੌਸ਼ੱਲਿਆ ਦਾ ਹਸਪਤਾਲ ਦੁਬਾਰਾ ਠੀਕ ਹੋਏਗਾ। ਵੀ ਤੁਸੀਂ ਇਹ ਬੜੇ ਥੋੜ੍ਹੇ ਸਮੇਂ 'ਚ ਇਹ ਕੰਮ ਕੀਤੇ ਆ, ਵੀ ਸਾਨੂੰ ਉਮੀਦ ਹੈ ਕਿ ਤੁਸੀਂ ਦਿੱਲੀ ਜਾ ਕੇ ਵੀ ਵਧੀਆ ਕੰਮ ਕਰੋਗੇ। ਤੇ ਬੜਾ ਅੱਛਾ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਚੈਲੰਜ ਕਿਹੜੀਆਂ ਚੀਜ਼ਾਂ ਨੂੰ ਮੰਨਦੇ ਹੋ ਤੁਸੀਂ? ਕੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਚੈਲੰਜ ਮੰਨਦੇ ਹੋ? ਕਿਉਂਕਿ ਮਹਾਰਾਜਿਆਂ ਦਾ ਪਰਿਵਾਰ ਉਹਨਾਂ ਦਾ, ਔਰ ਕਹਿੰਦੇ ਕਿ ਸਿਆਸਤ ਜਿਹੜੀ ਪਟਿਆਲੇ ਦੀ ਉਹ ਮੋਤੀ ਮਹਿਲ ਦੇ ਆਲੇ ਦੁਆਲੇ ਘੁੰਮਦੀ ਹੈ, ਔਰ ਪਿਛਲੀ ਵਾਰ ਵੀ ਜਿਵੇਂ ਉਹਨਾਂ ਨੇ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ ਪ੍ਰਨੀਤ ਕੌਰ ਹੋਣੀ।
ਦੇਖੋ, ਮੈਂ ਚੈਲੰਜ ਨਹੀਂ ਸਮਝਦਾ ਜੀ, ਮੈਂ ਤਾਂ ਅਲੱਗ ਤਰੀਕੇ ਨਾਲ ਸੋਚਦਾ। ਪਾਰਟੀ ਨੇ ਮੇਰੇ 'ਤੇ ਮਤਲਬ ਜਿਹੜਾ ਹੈਗਾ ਵਿਸ਼ਵਾਸ ਕੀਤਾ, ਲੋਕਾਂ ਨੇ ਮੇਰਾ ਜਿਹੜਾ ਹੈਗਾ ਉਹਨਾਂ ਨੇ ਆਪਣਾ ਜੋ ਵੀ ਉਹਨਾਂ ਨੇ ਸਰਵੇ ਕੀਤਾ ਸੀ, ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਮੈਂ ਇਹਨੂੰ ਇੱਕ ਬਹੁਤ ਵੱਡੀ ਓਪਰਚੁਨਿਟੀ, ਇੱਕ ਮੌਕਾ ਸਮਝਦਾ ਕਿ ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਰੋਕਿਆ ਹੋਇਆ, ਉਹ ਲੈ ਕੇ ਆਉਣਾ ਜੀ ਮੇਰੇ ਕੋਲ ਓਪਰਚੁਨਿਟੀ ਆ ਕਿ ਮੈਂ ਉੱਥੇ ਜਾਵਾਂ। ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਨੇ ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਉਹ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਆ, ਚਾਹੇ ਸਾਡੀਆਂ ਧੀਆਂ ਹੋਣ ਜਿਹੜੀਆਂ ਕਿ ਮੈਡਲ ਜਿੱਤ ਕੇ ਆਈਆਂ ਹੋਣ ਓਲੰਪਿਕ ਦੇ ਵਿੱਚ, ਏਸ਼ੀਆ ਜਾਂ ਕਾਮਨਵੈਲਥ ਗੇਮਸ ਦੇ ਵਿੱਚ, ਉਹ ਉਹਨਾਂ ਦੀ ਉਹਨਾਂ ਦਾ ਇਹਨਾਂ ਦੇ ਐਮ ਪੀ ਉਹਨਾਂ ਦਾ ਸ਼ੋਸ਼ਣ ਕਰਨ ਤੇ ਉਹ ਪ੍ਰੋਟੈਸਟ ਕਰਨ ਜਾਣ, ਉਹਨਾਂ ਨੂੰ ਵੀ ਪ੍ਰੋਟੈਸਟ ਕਰਨਾ ਦੇਣ। ਜਿਹੜਾ ਰਾਈਟ ਟੂ ਪ੍ਰੋਟੈਸਟ ਹੈ, ਜਿਹੜਾ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ, ਲੋਕ ਰਾਜ ਜੇ ਖਤਰੇ ਦੇ ਵਿੱਚ ਹੈ, ਉਹਦੇ ਵਾਸਤੇ ਜੇ ਮੈਨੂੰ ਚੁਣਿਆ ਗਿਆ ਤਾਂ ਮਾਣ ਵਾਲੀ ਗੱਲ ਹੈ। ਜਿਹੜੇ ਵਿਰੋਧੀ ਧਿਰ ਦੇ ਜਿੰਨੇ ਨੇਤਾ ਹੈਗਾ ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਠੋਕ ਦਿਓ ਜੀ, ਮਤਲਬ ਪੀ ਐਮ ਐਲ ਏ ਲਾ ਦਿਓ, ਤੁਸੀਂ ਗਿਲਟੀ ਹੋ ਜਿੰਨੀ ਦੇਰ ਤੁਸੀਂ ਆਪਣੇ ਆਪ ਨੂੰ ਇਨੋਸੈਂਟ ਪ੍ਰੂਵ ਨਹੀਂ ਕਰਦੇ। ਹਾਲਾਂਕਿ ਕਾਨੂੰਨ ਇਹ ਹੋਣਾ ਚਾਹੀਦਾ ਕਿ ਤੁਸੀਂ ਇਨੋਸੈਂਟ ਹੋ ਜਿੰਨੀ ਦੇਰ ਅਦਾਲਤ ਨਹੀਂ ਕਹਿ ਦਿੰਦੀ ਕਿ ਤੁਸੀਂ ਗਿਲਟੀ ਹੋ। ਸੋ ਜਦੋਂ ਇਹ ਦੇਸ਼ ਦੇ ਵਿੱਚੋਂ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ, ਇੱਕ ਇਹੋ ਜਿਹਾ ਕਾਨੂੰਨ ਲੈ ਕੇ ਆਏ ਜਿਹਨੂੰ ਇਲੈਕਸ਼ਨ ਬੌਂਡ ਦਾ ਕਹਿੰਦੇ ਆ ਕਾਨੂੰਨ, ਉਹ ਉਹ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਗੈਰ ਸੰਵਿਧਾਨਕ ਹੈ।
ਇਹ ਗੈਰ ਸੰਵਿਧਾਨਕ ਹੈ। ਤੁਸੀਂ ਉਹਨੂੰ ਕਾਨੂੰਨ ਨੂੰ ਰੱਦ ਕੀਤਾ ਔਰ ਉਹਦੇ ਨਾਲ ਬਹੁਤ ਸਾਰੇ ਜਿਹੜੇ ਫੈਕਟਰ ਸਾਹਮਣੇ ਆਏ ਵੀ ਇਹੋ ਜਿਹੀਆਂ ਕੰਪਨੀਆਂ ਜਿਹੜੀਆਂ ਇਹੋ ਜਿਹੀਆਂ ਘਟੀਆ ਦਵਾਈਆਂ ਬਣਾਉਂਦੀਆਂ ਸੀ ਜਿਹਦੇ ਨਾਲ ਲੋਕ ਵਿਦੇਸ਼ਾਂ ਵਿੱਚ ਵੀ ਮਰ ਰਹੇ ਸੀਗੇ, ਉਹਨਾਂ ਤੋਂ ਬੀਜੇਪੀ ਫੰਡ ਲੈ ਰਹੀ ਸੀ। ਜਿਹੜੀਆਂ ਕੰਪਨੀਆਂ ਘਾਟੇ ਸੀ ਉਹਨਾਂ ਤੋਂ ਫੰਡ ਲੈ ਰਹੀ ਸੀ। ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਜਿਹਦਾ ਇਲਜ਼ਾਮ ਅਰਵਿੰਦ ਕੇਜਰੀਵਾਲ ਤੇ ਲਾਉਂਦੇ ਆ, ਉਹਨਾਂ ਤੋਂ ਪਚਵੰਜਾ ਕਰੋੜ ਇਹਨਾਂ ਨੇ ਲਿਆ। ਨਾਲੇ ਉਹਨਾਂ ਕੋਲੋਂ ਕਨਫੈਸ਼ਨਲ ਸਟੇਟਮੈਂਟ ਲਈ, ਪਹਿਲੀਆਂ ਅੱਠ ਸਟੇਟਮੈਂਟ ਸਾਡੇ ਉਹਨਾਂ ਦੇ ਹੱਕ ਵਿੱਚ ਸੀ ਅਰਵਿੰਦ ਕੇਜਰੀਵਾਲ ਦੇ, ਉਹ ਨੌਵੀਂ ਦਸਵੀਂ ਸਟੇਟਮੈਂਟ ਉਹਨਾਂ ਦੇ ਖਿਲਾਫ ਲੈ ਕੇ ਉਹਨਾਂ ਨੂੰ ਮਜਬੂਰ ਕਰਕੇ ਧੱਕੇ ਨਾਲ ਈਡੀ ਯੂਜ਼ ਕਰਕੇ, ਇਨਕਮ ਟੈਕਸ ਯੂਜ਼ ਕਰਕੇ, ਸੀਬੀਆਈ ਯੂਜ਼ ਕਰਕੇ ਆਪਣੇ ਵਿਰੋਧੀਆਂ ਨੂੰ ਜਿਹੜਾ ਹੈਗਾ ਉਹ ਜੇਲ੍ਹਾਂ 'ਚ ਡੱਕ ਰਹੇ ਆ ਔਰ ਇਲੈਕਸ਼ਨ ਕਰਾ ਰਹੇ ਆ। ਇੱਕ ਲੈਵਲ ਪਲੇਇੰਗ ਫੀਲਡ ਤਾਂ ਦੂਰ ਦੀ ਗੱਲ ਹੈ, ਸਾਰਿਆਂ ਨੂੰ ਜੇਲ੍ਹਾਂ 'ਚ ਡੱਕ ਦਿਓ ਔਰ ਇਹ ਕਿਹੋ ਜਿਹੀ ਇਲੈਕਸ਼ਨ ਹੈ ਜੀ ਮੰਨ ਲਓ ਨਾ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਇਹ ਬਹੁਤ ਵੱਡੀ ਓਪਰਚੁਨਿਟੀ ਹੈ। ਬਾਕੀ ਜਿਹੜਾ ਤੁਸੀਂ ਗੱਲ ਰਾਜਿਆਂ ਦੀ ਕੀਤੀ ਹੈ, ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਜਵਾਬ ਦੇ ਚੁੱਕੇ ਹਾਂ, ਸਾਰਿਆਂ ਨੂੰ ਹਰਾ ਚੁੱਕੇ ਹਾਂ ਜੀ।
ਇਸ ਤੋਂ ਪਹਿਲਾਂ ਸੀਗੇ ਕਾਂਗਰਸ ਦੇ ਵਿੱਚ ਪ੍ਰਨੀਤ ਕੌਰ ਹੁਣੀ, ਹੁਣ ਉਹ ਲੜ ਰਹੇ ਆ ਬੀਜੇਪੀ ਦੇ ਵੱਲੋਂ, ਉਮੀਦਵਾਰੀ ਵੀ ਐਲਾਨ ਦਿੱਤਾ ਉਹਨਾਂ ਨੂੰ। ਔਰ ਉੱਥੇ ਹੀ ਡਾਕਟਰ ਗਾਂਧੀ ਨੇ, ਉਹਨਾਂ ਦੇ ਲਈ ਤੁਸੀਂ ਪ੍ਰਚਾਰ ਵੀ ਕੀਤਾ ਸੀਗਾ, ਔਰ ਡਾਕਟਰ ਗਾਂਧੀ ਹੁਣ ਕਾਂਗਰਸ ਜੁਆਇਨ ਕਰ ਲਈ ਔਰ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਉਮੀਦਵਾਰ ਹੋਣਗੇ ਪਟਿਆਲਾ ਤੋਂ।
ਜੀ।
ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਕਿ ਸਟਰੋਂਗ ਕੈਂਡੀਡੇਟ ਦੇ ਤੌਰ ਤੇ, ਜਾਂ ਤੁਸੀਂ ਆਪਣੇ ਆਪ ਨੂੰ ਕਿੱਥੇ ਕਿ ਖੜਾ ਮਹਿਸੂਸ ਕਰਦੇ ਹੋ? ਕਿਉਂਕਿ ਜਦੋਂ ਵਿਧਾਨ ਸਭਾ ਚੋਣਾਂ ਦਾ ਮਾਹੌਲ ਸਰ ਵੱਖਰਾ ਹੁੰਦਾ, ਉਦੋਂ ਚਲੋ ਕਹਿੰਦੇ ਕਿ ਵੇਵ ਵੀ ਸੀ ਆਮ ਆਦਮੀ ਪਾਰਟੀ ਦੀ, ਇੱਕ ਹਲਕਾ ਜਿਹੜਾ ਛੋਟੀ ਜਗ੍ਹਾ ਹੁੰਦੀ ਹੈ, ਪਰ ਹੁਣ ਤਾਂ ਪੂਰਾ ਬਹੁਤ ਸਾਰੇ ਹਲਕਿਆਂ ਦੇ ਵਿੱਚ, ਬਹੁਤ ਸਾਰੇ ਐਮ ਐਲ ਏ, ਨੌ ਹਲਕਿਆਂ ਦੇ ਵਿੱਚ ਜਾਣਾ ਤੁਸੀਂ।
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਵੀ ਜਿਹੜੇ ਕਾਂਗਰਸ ਵਾਲੇ ਆ ਉਹ ਪ੍ਰਨੀਤ ਕੌਰ ਜੀ ਨਾਲ ਇਸ ਕਰਕੇ ਨਾਰਾਜ਼ ਆ ਕਿ ਤੁਹਾਨੂੰ ਚਾਰ ਵਾਰੀ ਅਸੀਂ ਐਮਪੀ ਬਣਾਤਾ, ਇੱਕ ਵਾਰੀ ਤੁਸੀਂ ਕੇਂਦਰ 'ਚ ਮੰਤਰੀ ਵੀ ਬਣ ਗਏ, ਤੁਹਾਡੇ ਘਰ ਵਾਲੇ ਨੂੰ ਦੋ ਵਾਰੀ ਮੁੱਖ ਮੰਤਰੀ ਬਣਾਤਾ, ਪੰਜ ਵਾਰੀ ਐਮਐਲਏ ਬਣਾਤਾ, ਹੋਰ ਕੀ ਦੇ ਦਈਏ ਤੁਹਾਨੂੰ? ਕੀ ਕੀਤਾ ਤੁਸੀਂ ਪਟਿਆਲੇ ਵਾਸਤੇ, ਕੀ ਕੀਤਾ ਤੁਸੀਂ ਪੰਜਾਬ ਵਾਸਤੇ, ਦੱਸੋ ਤਾਂ ਸਹੀ। ਇਹਨਾਂ ਕੋਲ ਦੱਸਣ ਨੂੰ ਕੁਝ ਨਹੀਂ ਹੈ, ਇਹਨਾਂ ਕੋਲ ਕੰਮ ਕੋਈ ਨਹੀਂ ਕੀਤਾ, ਚੁਣ ਕੇ ਚਲੇ ਜਾਂਦੇ ਆ, ਪੰਜ ਸਾਲ ਆਉਂਦੇ ਨਹੀਂ। ਦੂਜੀ ਗੱਲ ਕੀਤੀ ਆ ਤੁਸੀਂ ਧਰਮਵੀਰ ਗਾਂਧੀ ਜੀ ਦੀ, ਆਮ ਆਦਮੀ ਪਾਰਟੀ ਨੇ ਬਣਾਇਆ, ਮੈਂ ਉਹਨਾਂ ਦਾ ਇਲੈਕਸ਼ਨ ਏਜੰਟ ਸੀ, ਅਸੀਂ ਵੀਹ ਪੱਚੀ ਬੰਦੇ ਸੀ, ਅਸੀਂ ਦਿਨ ਰਾਤ ਕੰਮ ਕੀਤਾ, ਉਹਨਾਂ ਨੂੰ ਇਲੈਕਸ਼ਨ ਜਿਤਾਈ, ਆਪਣੀ ਪਾਰਟੀ ਨਾਲ ਬੇਵਫਾਈ, ਜਾ ਕੇ ਆਪਣੇ ਕਲੀਨਿਕ 'ਚ ਬਹਿ ਗਏ, ਜਿਹੜੇ ਬੰਦਿਆਂ ਨੇ ਕੰਮ ਕੀਤਾ ਸੀ ਉਹਨਾਂ ਨਾਲ ਬੇਵਫਾਈ, ਜਿਹੜੇ ਲੋਕਾਂ ਨੇ ਚੁਣਿਆ ਸੀ ਉਹਨਾਂ ਨਾਲ ਬੇਵਫਾਈ, ਨਾ ਲੋਕਾਂ 'ਚ ਗਏ, ਨਾ ਜਿਹੜੇ ਆਪਣੇ ਵਲੰਟੀਅਰ ਸੀ, ਵਰਕਰ ਸੀ, ਨਾ ਉਹਨਾਂ ਨਾਲ ਗੱਲ ਕੀਤੀ, ਨਾ ਪਾਰਟੀ ਦੇ ਹੋਏ, ਕਿਸੇ ਦਾ ਨਾ ਹੋਏ ਜੀ। ਉਸ ਤੋਂ ਬਾਅਦ ਉਹਨਾਂ ਨੇ ਹੁਣ ਜਦੋਂ ਅੱਛਾ ਫਿਰ ਉਹ ਕਹਿੰਦੇ ਵੀ ਇੱਥੇ ਇੱਕ ਪੱਤਰਕਾਰ ਨੇ ਪੁੱਛਿਆ ਵੀ ਤਕਲੀਫ ਕੀ, ਕਹਿੰਦਾ ਜੀ ਇੱਥੇ ਹਾਈ ਕਮਾਂਡ ਕਲਚਰ ਸੀਗਾ ਜੀ। ਤੇ ਹੁਣ ਆਪ ਆਮ ਆਦਮੀ ਪਾਰਟੀ 'ਚ ਉੱਥੇ ਕਹਿੰਦੇ ਜੀ, ਉਹ ਉਹਨੇ ਪੁੱਛਿਆ ਵੀ ਕਾਂਗਰਸ ਹਾਈ ਕਮਾਂਡ ਨਹੀਂ, ਕਹਿੰਦਾ ਜੀ ਉਹਦੇ 'ਚ ਤਾਂ ਹੈਗਾ, ਉਹਦੇ 'ਚ ਤਾਂ ਬਹੁਤ ਹੌਲੀ ਹੌਲੀ ਆਇਆ, ਹੌਲੀ ਹੌਲੀ ਆਇਆ, ਇਹਦੇ 'ਚ ਇੱਕਦਮ ਆ ਗਿਆ।
ਆਮ ਆਦਮੀ ਪਾਰਟੀ
ਦੱਸੋ ਇਹ ਕੋਈ ਗੱਲ ਬਣਦੀ ਆ? ਦੂਜੀ ਗੱਲ ਉਹਨੂੰ ਪੁੱਛਣ ਵਾਲਾ ਹੋਵੇ ਜੀ ਕੋਈ ਵੀ ਤੂੰ ਭਾਈ ਚਲੋ ਤੁਹਾਡੀ ਗੱਲ ਮੰਨ ਲਈ ਅਸੀਂ, ਤੁਸੀਂ ਇੱਕ ਪਾਰਟੀ ਬਣਾਈ ਨਇਆ ਪੰਜਾਬ ਪਾਰਟੀ, ਉਹਦਾ ਕੀ ਹੋਇਆ? ਉਹਦੇ 'ਚ ਕਿਹੜੀ ਡੈਮੋਕ੍ਰੇਸੀ ਸੀ ਜੀ? ਉਹਦੇ ਤੁਸੀਂ ਲੋਕਾਂ ਵਿੱਚ ਗਏ, ਕਿਹੜੇ ਮੁੱਦੇ ਲੋਕਾਂ ਦੇ ਚੁੱਕੇ, ਕਿਹੜੇ ਤੁਸੀਂ ਸਟਰਗਲ ਕੀਤੀ ਲੋਕਾਂ ਵਾਸਤੇ, ਕਿਹੜੇ ਤੁਸੀਂ ਉਹਨਾਂ ਉਹਨਾਂ ਦੇ ਵਾਸਤੇ ਮੋਰਚੇ ਲਾਏ? ਜਦੋਂ ਮੋਰਚਾ ਲੱਗੇ ਹੋਏ ਸੀ ਜਿੱਥੇ ਮੋਰਚੇ, ਕਿਹੜੇ ਮੋਰਚੇ 'ਚ ਤੁਸੀਂ ਗਏ? ਜੇ ਲੋਕਾਂ ਨੂੰ ਹੜ੍ਹ ਆਏ ਸੀ ਤਾਂ ਕਿਹੜੇ ਹੜ੍ਹ ਵਿੱਚ ਜਾ ਕੇ ਤੁਸੀਂ ਕੰਮ ਕੀਤਾ, ਕੀ ਕੰਮ ਕੀਤਾ ਤੁਸੀਂ? ਮਤਲਬ ਆਪਣੇ ਜਾ ਕੇ ਐਮਪੀ ਬਣ ਕੇ ਜਾ ਕੇ ਆਪਣੇ ਕਲੀਨਿਕ 'ਚ ਬਹਿ ਗਏ ਤੁਸੀਂ।
ਮੈਂ ਤਾਂ ਜਦੋਂ ਮੈਂ ਐਮਐਲਏ ਬਣਿਆ, ਮਿਨਿਸਟਰ ਬਣਿਆ, ਮੈਂ ਕਲੀਨਿਕ 'ਚ ਨਹੀਂ ਜਾ ਸਕਦਾ ਸੀ, ਟਾਈਮ ਹੀ ਨਹੀਂ ਸੀਗਾ। ਜਾਂ ਮੈਂ ਪੰਜਾਬ 'ਚ ਮੁਹੱਲਾ ਕਲੀਨਿਕ ਬਣਾਉਂਦਾ, ਹਸਪਤਾਲ ਠੀਕ ਕਰਦਾ, ਦਵਾਈਆਂ ਭੇਜਦਾ, ਐਕਸਰੇ ਅਲਟਰਾਸਾਊਂਡ ਕਰਦਾ, ਤੇ ਜਾਂ ਫਿਰ ਮੈਂ ਜਿਹੜਾ ਸੀਗਾ ਉਹ ਆਪਣੇ ਮਰੀਜ਼ ਦੇਖਦਾ ਜਾ ਕੇ। ਮੈਂ ਮਰੀਜ਼ ਨਹੀਂ ਦੇਖੇ, ਮੈਂ ਹਸਪਤਾਲ ਵੇਚਤਾ। ਮੈਂ ਲੋਕਾਂ ਵਿੱਚ ਚੌਵੀ ਘੰਟੇ ਰਹਿੰਦਾ, ਲੋਕਾਂ ਵਾਸਤੇ ਕੰਮ ਕਰਦਾ। ਇਸੇ ਕਰਕੇ ਸ਼ਾਇਦ ਪਾਰਟੀ ਨੇ ਮੈਨੂੰ ਚੁਣਿਆ, ਇਸੇ ਕਰਕੇ ਲੋਕਾਂ ਨੇ ਮੇਰੇ ਹੱਕ 'ਚ ਵੋਟ ਪਾਈ।
ਵੈਸੇ ਮੋਨੀਟਰਿੰਗ ਹੋ ਸਕਦੀ ਸੀ, ਤੁਸੀਂ ਹਸਪੀਟਲ ਸੇਲ ਕਰ ਦਿੱਤਾ ਆਪਦਾ ਐਮਐਲਏ ਬਣਨ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ, ਕਿ ਇੰਨਾ ਜ਼ਿਆਦਾ ਕੰਮ ਨੂੰ ਸੀਰੀਅਸਲੀ ਲਿਆ, ਜਾਂ ਕੋਈ ਤੁਹਾਨੂੰ ਲੱਗਦਾ ਕਿ ਫੈਮਿਲੀ ਮੈਂਬਰ ਹੋਰ ਵੀ ਵਾਚ ਕਰ ਸਕਦਾ ਸੀ?
ਹਾਂਜੀ।
ਅੱਜ ਕੱਲ੍ਹ ਤਾਂ ਮਹਿੰਗੇ ਮਹਿੰਗੇ ਪੈਸੇ ਦੇ ਨਾਲ ਸਭ ਕੁਝ ਮੈਨੇਜ ਹੋ ਜਾਂਦਾ, ਜਿੰਨਾ ਮਰਜ਼ੀ ਵੱਡਾ ਡਾਕਟਰ ਰੱਖ ਲਓ, ਮੈਨੇਜ ਹੋ ਜਾਂਦੀਆਂ ਸਾਰੀਆਂ ਚੀਜ਼ਾਂ।
ਦੇਖੋ, ਜੇ ਤੁਸੀਂ ਮੈਨੇਜ ਕਰੋਗੇ, ਜੇ ਤੁਹਾਡਾ ਕੋਈ ਸੈੱਟ ਹੋਏਗਾ, ਤੁਹਾਡੀ ਕੁਛ ਅਟੈਂਸ਼ਨ ਤਾਂ ਉੱਧਰ ਜਾਏਗੀ ਜੀ। ਤੁਸੀਂ ਉਹਨੂੰ ਟਾਈਮ ਦਿਓਗੇ, ਉਹਦੀ ਦੇਖੋਗੇ, ਕੋਈ ਕਦੇ ਲੋਸ 'ਚ ਜਾਏਗਾ, ਕਦੇ ਪ੍ਰੋਫਿਟ ਵਿੱਚ ਜਾਏਗਾ, ਤੁਸੀਂ ਉਹਦੇ ਬਾਰੇ ਸੋਚੋਗੇ। ਜਦੋਂ ਆਪਾਂ ਇਹ ਸੋਚ ਹੀ ਲਿਆ ਵੀ ਆਪਾਂ ਪੰਜਾਬ ਦਾ ਹੈਲਥ ਸਿਸਟਮ ਠੀਕ ਕਰਨਾ, ਫਿਰ ਚੌਵੀ ਘੰਟੇ ਉਹਨੂੰ ਦੇਣੇ ਆ ਜੀ। ਉਹਦੇ 'ਚ ਨਵੀਆਂ ਇਨੋਵੇਸ਼ਨਸ ਲੈ ਕੇ ਆਉਣੀਆਂ। ਜਿਵੇਂ ਅਸੀਂ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ, Punjab Institute of Liver and Biliary Sciences। ਉਹਦੇ ਵਾਸਤੇ you have to concentrate ਵੀ ਉਹਦੇ ਵਿੱਚ ਕਿਹੜੀਆਂ ਮਸ਼ੀਨਾਂ ਲੈ ਕੇ ਆਉਣੀਆਂ, ਕਿੱਥੋਂ ਸਪੈਸ਼ਲਿਸਟ ਲੈ ਕੇ ਆਉਣੇ ਆ, ਬਿਲਡਿੰਗ ਬਣਾਉਣੀ ਆ। ਇਸੇ ਤਰ੍ਹਾਂ ਜਿਹੜਾ ਤੁਹਾਡਾ ਪਟਿਆਲੇ ਮੈਡੀਕਲ ਕਾਲਜ ਆ, ਉੱਥੇ ਹਾਰਟ ਦੀ ਸਰਜਰੀ ਸ਼ੁਰੂ ਕੀਤੀ, ਉਹ ਡਾਕਟਰ ਲੱਭ ਕੇ ਲਿਆਉਣੇ ਆ। ਇਸੇ ਤਰ੍ਹਾਂ ਨਿਊਰੋ ਸਰਜਰੀ ਦੇ ਹੈਗੇ ਆ, ਸਪੈਸ਼ ਸੁਪਰ ਸਪੈਸ਼ਲਿਸਟ ਰੱਖੇ, ਕੈਂਸਰ ਦਾ ਇਲਾਜ ਸ਼ੁਰੂ ਕਰਾਇਆ, ਨਵੀਆਂ ਬਿਲਡਿੰਗਸ ਬਣ ਰਹੀਆਂ, ਉਹਨਾਂ ਦੀ ਮੋਨੀਟਰਿੰਗ ਕਰਨੀ ਆ, ਮੁਹੱਲਾ ਕਲੀਨਿਕ ਖੋਲ੍ਹਣੇ ਆ, ਜਗ੍ਹਾ ਲੱਭਣੀ ਆ, ਉਹਦੀ ਸੂਟੇਬਿਲਟੀ ਦੇਖਣੀ ਆ, ਫਿਰ ਉਹਦੇ ਵਾਸਤੇ ਰਿਸੋਰਸਸ ਮੋਬਿਲਾਈਜ਼ ਕਰਨੇ ਆ। ਕੇਂਦਰ ਨੇ ਫੰਡ ਬੰਦ ਕਰਤੇ, ਉਹਨਾਂ ਦੇ ਨਾਲ ਜਿਹੜਾ ਹੈਗਾ ਖਤੋ ਖਤਾਬਤ ਕਰਨਾ। ਸੋ ਇਹ ਜਿਹੜਾ ਸਾਰਾ ਕੰਮ ਹੈ, it's it's more than a full time job, I would say. ਇਹਦੇ 'ਚ ਤਾਂ ਇੱਕ ਪੂਰਾ ਟੀਮ ਵਰਕ ਹੈ ਔਰ ਬਹੁਤ ਵੱਡੀ ਟੀਮ ਸੀ ਮੇਰੇ ਕੋਲ, ਬਹੁਤ ਅੱਛੀ ਟੀਮ ਹੈ ਮੇਰੇ ਨਾਲ ਜਿਹੜੇ ਜਿਹਨਾਂ ਨੇ ਮੇਰਾ ਸਾਥ ਦਿੱਤਾ। ਅਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਕੰਮ ਨੈਸ਼ਨਲ ਲੈਵਲ 'ਤੇ ਵੀ ਕਰਨ ਦੀ ਲੋੜ ਹੈ। ਇਸ ਕਰਕੇ ਪਾਰਟੀ ਨੇ ਮੈਨੂੰ ਚੁਣਿਆ ਵੀ ਜਿਹੜੇ ਪੰਜਾਬ ਦੇ ਰੁਕੇ ਹੋਏ ਪੈਸੇ ਆ ਉਹ ਲੈ ਕੇ ਆਉਣੇ ਆ। ਨੈਸ਼ਨਲ ਲੈਵਲ 'ਤੇ ਜਿਹੜਾ ਸਾਡਾ ਦਿੱਲੀ ਦਾ ਮਾਡਲ ਆ, ਜਿਹਨੂੰ ਅਸੀਂ ਪੰਜਾਬ 'ਚ ਲਾਗੂ ਕੀਤਾ, ਜੋ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਜਾ ਰਹੇ ਹਾਂ। ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਆ, ਪਾਣੀ ਮਿਲ ਰਿਹਾ, ਦਵਾਈਆਂ ਮਿਲ ਰਹੀਆਂ, ਸਰਵਿਸਿਜ਼ ਜਿਹੜੀਆਂ ਹੈਗੀਆਂ ਉਹ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋ ਰਹੀ ਆ, ਟੋਲ ਪਲਾਜ਼ਾ ਬੰਦ ਹੋ ਗਏ। ਲੋਕਾਂ ਨੂੰ ਬਹੁਤ ਸਾਰੇ, ਹਰ ਇੱਕ ਪਰਿਵਾਰ ਨੂੰ, ਹਰ ਪੰਜਾਬ ਦੇ ਹਰ ਪਰਿਵਾਰ ਨੂੰ, ਗਰੀਬ ਤੋਂ ਗਰੀਬ ਪਰਿਵਾਰ ਨੂੰ ਘੱਟੋ ਘੱਟ ਜਿਹੜਾ ਹੈਗਾ ਉਹ ਚਾਰ, ਪੰਜ, ਛੇ, ਦਸ ਹਜ਼ਾਰ ਰੁਪਏ ਦਾ ਫਾਇਦਾ ਹੋਇਆ। ਜਿਹਨਾਂ ਦੇ ਬੱਚੇ ਪੜ੍ਹਦੇ ਉਹਨਾਂ ਨੂੰ ਦਸ ਹਜ਼ਾਰ, ਜਿਹਨਾਂ ਦੇ ਨਹੀਂ ਪੜ੍ਹਦੇ ਉਹਨਾਂ ਨੂੰ ਪੰਜ ਸੱਤ ਹਜ਼ਾਰ ਦਾ ਫਾਇਦਾ। ਉਹਦੇ ਨਾਲ ਕੀ ਆ ਕਿ ਜਿਹੜੀ ਮਹਿੰਗਾਈ ਦਾ ਲੋਕ ਸਾਹਮਣਾ ਕਰ ਪਾ ਰਹੇ ਆ। ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਕਿਤੇ ਪੰਜ, ਕਿਤੇ ਸੱਤ, ਕਿਤੇ ਮੇਰੇ ਇੱਕ ਪਿੰਡ 'ਚ ਚਾਲੀ ਲੋਕਾਂ ਨੂੰ ਨਵੀਂ ਨੌਕ ਸਰਕਾਰੀ ਨੌਕਰੀ ਮਿਲੀ ਆ, ਫੁੱਲ ਫਲੈਜਡ ਨੌਕਰੀ ਮਿਲੀ ਆ, ਬਿਨਾਂ ਸਿਫਾਰਸ਼ ਦੇ ਮਿਲੀ ਆ। ਸੋ ਲੋਕਾਂ ਨੂੰ ਜੌਬਸ ਮਿਲ ਰਹੀਆਂ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਅਸੀਂ ਸਮਾਜ ਵਾਸਤੇ, ਮੇਰੇ ਵਾਸਤੇ ਇਹ ਇੱਕ ਰੀਪੇ ਟਾਈਮ ਹੈ। ਮੈਨੂੰ ਸਮਾਜ ਤੋਂ ਬਹੁਤ ਕੁਛ ਮਿਲਿਆ। ਮੈਂ ਤਾਂ ਇੱਕ ਪਿੰਡ 'ਚ ਜੰਮਿਆ ਸੀ, ਇੱਕ ਕੈਰੋਸੀਨ ਲੈਂਪ ਦੇ ਨਾਲ ਪੜ੍ਹਿਆ ਸੀ, ਬੋਹੜ ਥੱਲੇ ਬੈਠ ਕੇ ਪੜ੍ਹਿਆ ਸੀ, ਉਦੋਂ ਨਾ ਨਾ ਟਾਟ ਹੁੰਦੇ ਸੀ, ਨਾ ਘਰੋਂ ਬੋਰੀ ਲੈ ਕੇ ਬੋਰੀ 'ਤੇ ਬੈਠ ਕੇ ਪੜ੍ਹਿਆ ਸੀ। ਸੋ ਮੇਰੇ ਵਾਸਤੇ ਜਿਹੜਾ ਹੈਗਾ ਮੈਨੂੰ ਸਮਾਜ ਨੇ ਦਿੱਤਾ ਬਹੁਤ ਕੁਛ ਆ ਅਤੇ ਮੈਂ ਹੁਣ ਰੀਪੇ ਕਰਨਾ ਚਾਹੁੰਦਾ।
ਔਰ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਕਿ ਹਸਪੀਟਲ ਤੇ ਚਲੋ ਤੁਸੀਂ ਆਪਦਾ ਸੇਲ ਕਰ ਹੀ ਦਿੱਤਾ, ਔਰ ਇਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਜਾ ਰਹੇ ਹੋ ਤੁਸੀਂ, ਤਾਂ ਕੀ ਲੋਕ ਤੁਹਾਨੂੰ ਕੋਈ ਸਵਾਲ ਕਰਦੇ ਵੀ ਦੋ ਸਾਲ ਤੁਸੀਂ ਆਹ ਵਾਅਦੇ ਕੀਤੇ ਸੀ ਦੋ ਸਾਲ ਪਹਿਲਾਂ, ਔਰ ਜਾਂ ਲੋਕ ਤੁਹਾਡੇ ਨਾਲ ਸਹਿਮਤ ਆ ਕਿ ਕੋਈ ਨਾ ਡਾਕਟਰ ਸਾਹਿਬ ਅਸੀਂ ਤੁਹਾਡੇ ਨਾਲ ਆ? ਲੋਕਾਂ ਦੇ ਵਿੱਚ ਜਦੋਂ ਵਿਚਰਦੇ ਹੋ ਡਾਕਟਰ ਸਾਹਿਬ, ਉਦੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਬੰਦਾ ਪਤਾ ਲੱਗ ਜਾਂਦਾ? ਕੁਛ ਤਾਂ ਲੋਕ ਮੂੰਹ ਤੇ ਕਹਿੰਦੇ ਹਾਂਜੀ ਡਾਕਟਰ ਸਾਹਿਬ ਨਾਲ ਆ, ਕੁਛ ਵੈਸੇ ਲੋਕ ਤੁਰ ਪੈਂਦੇ ਹੁੰਦੇ ਹਾਂਜੀ ਡਾਕਟਰ ਸਾਹਿਬ ਅਸੀਂ ਦਿਲੋਂ ਨਾਲ।
ਨਹੀਂ, ਮੈਨੂੰ ਤਾਂ ਜਿਹੜੇ ਮੇਰੇ ਮੈਜੋਰਟੀ ਲੋਕ ਮੈਨੂੰ ਇਹ ਕਹਿੰਦੇ ਆ ਜੀ, ਤੁਸੀਂ ਸਾਡੇ ਵਾਸਤੇ ਕੰਮ ਕੀਤਾ, ਚਾਹੇ ਸਾਡਾ ਤੁਸੀਂ ਹਸਪਤਾਲ ਬਣਾਇਆ। ਜਦੋਂ ਅਸੀਂ ਦਿੱਲੀ ਬੈਠੇ ਸੀ, ਪਿੰਡਾਂ ਵਾਲੇ ਕਹਿੰਦੇ ਤੁਸੀਂ ਸਾਡੇ ਨਾਲ ਸੀ, ਹੜ੍ਹਾਂ ਵਾਲੇ ਕਹਿੰਦੇ ਹੜ੍ਹਾਂ 'ਚ ਤੁਸੀਂ ਸਾਡੇ ਨਾਲ ਸੀ, ਵੀ ਤੁਸੀਂ ਆਪਣਾ ਫਰਜ਼ ਅਦਾ ਕੀਤਾ। ਹੁਣ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡਾ ਪ੍ਰਚਾਰ ਵੀ ਕਰਾਂਗੇ, ਤੁਹਾਨੂੰ ਵੋਟ ਵੀ ਪਾਵਾਂਗੇ ਪਵਾਵਾਂਗੇ ਵੀ, ਤੁਹਾਡਾ ਬੂਥ ਵੀ ਲਾਵਾਂਗੇ, ਅਤੇ ਤੁਸੀਂ ਇਸੇ ਤਰ੍ਹਾਂ ਸਾਡੇ ਲਈ ਕੰਮ ਕਰਦੇ ਰਹੀਓ। ਮੈਨੂੰ ਤਾਂ ਲੋਕ ਆ ਕਹਿੰਦੇ ਆ।
ਪਰ ਹੜ੍ਹਾਂ ਦੇ ਵਿੱਚ ਇਸ ਵਾਰ ਦੇਖਣ ਨੂੰ ਮਿਲਿਆ ਕਿ ਇਸ ਵਾਰ ਜਦੋਂ ਹੜ੍ਹ ਆਏ ਤਾਂ ਚਲੋ ਤੁਸੀਂ ਵੀ ਗਰਾਊਂਡ ਦੇ ਉੱਪਰ ਸੀ, ਪਰ ਪਹਿਲੀ ਵਾਰ ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ ਫੈਮਿਲੀ ਦੇ ਵਿੱਚੋਂ ਵੀ ਕੋਈ ਪਰਿਵਾਰਕ ਮੈਂਬਰ ਆਇਆ ਤਾਂ ਉਹਨਾਂ ਦੀ ਬੇਟੀ ਸੀਗੇ ਜੈਇੰਦਰ ਕੌਰ ਹੁਣੀ, ਉਹ ਵੀ ਹੜ੍ਹਾਂ ਦੇ ਵਿੱਚ ਰਾਸ਼ਨ ਸਪਲਾਈ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹੋਏ ਨਜ਼ਰ ਆ ਰਹੇ ਸੀਗੇ।
ਉਹ ਤੁਹਾਨੂੰ ਤੁਸੀਂ ਜੇ ਥੋੜ੍ਹਾ ਨਾ ਡਿਟੇਲ ਵਿੱਚ ਜਾਓਗੇ, ਉਹ ਆਏ ਸੀ ਹਫ਼ਤੇ ਕੁ ਬਾਅਦ, ਉਹਨਾਂ ਨੇ ਚੂੜਾ ਦੇਣ ਵੀ ਗਏ ਸੀ, ਬੇਟੀ ਗਈ ਸੀ ਚੂੜਾ ਦੇਣ ਵੀ। ਉਹ ਜਦੋਂ ਪਾਣੀ ਘਟਣਾ ਸ਼ੁਰੂ ਹੋ ਜਾਂਦਾ, ਜਦੋਂ ਹੜ੍ਹ ਘਟਣੇ ਸ਼ੁਰੂ ਹੋ ਜਾਂਦੇ ਨੇ, ਫਿਰ ਆਉਂਦੇ ਆ ਨਿਕਲ ਕੇ ਉਹ ਮਹਿਲਾਂ ਦੇ ਵਿੱਚੋਂ, ਕਿਉਂਕਿ ਅਸੀਂ ਤਾਂ ਪਹਿਲੇ ਦਿਨ ਤੋਂ ਸੀਗੇ ਉੱਥੇ, ਸਾਨੂੰ ਤਾਂ ਹਫ਼ਤਾ ਹਫ਼ਤਾ ਹੋ ਗਿਆ ਸੀ ਉੱਥੇ। ਅਸੀਂ ਇੱਕ ਹਫ਼ਤੇ ਤੋਂ ਲੋਕਾਂ ਦੇ ਵਿੱਚ ਔਖੇ ਵੇਲੇ ਲੋਕਾਂ ਨੂੰ ਰੈਸਕਿਊ ਵੀ ਕੀਤਾ, ਉਹਨਾਂ ਨੂੰ ਰਿਲੀਫ ਮਟੀਰੀਅਲ ਵੀ ਪਹੁੰਚਾਇਆ। ਜਦੋਂ ਅਸੀਂ ਸਾਰਾ ਕੁਝ ਕਰ ਚੁੱਕੇ ਸੀਗੇ ਤਾਂ ਫਿਰ ਉਹ ਆਏ। ਉਸ ਤੋਂ ਬਾਅਦ ਉਹ ਪੰਜ ਸੱਤ ਦਿਨ ਬਾਅਦ ਆਉਂਦੇ ਹੁੰਦੇ ਆ ਜੀ ਉਹ। ਮਤਲਬ ਐਂ ਤਾਂ ਇੱਦਾਂ ਦੀ ਗੱਲ ਨਹੀਂ, ਮਤਲਬ ਉਹਨਾਂ 'ਚ ਕੋਈ ਖਾਸੀਅਤ ਨਹੀਂ ਹੈ, ਭੋਗਾਂ 'ਤੇ ਪਹੁੰਚ ਜਾਂਦੇ ਆ, ਭੋਗ 'ਤੇ ਜਾਂਦੇ ਆ, ਵਿਆਹ ਸ਼ਾਦੀ 'ਤੇ ਜਾਂਦੇ ਆ, ਇੱਦਾਂ ਦੇ ਕੰਮ ਕਰਦੇ ਆ ਉਹ। ਅਤੇ ਲੇਕਿਨ ਜਦੋਂ ਜੇ ਲੋਕ ਕਿਤੇ ਆਪਣੇ ਹੱਕਾਂ ਵਾਸਤੇ ਲੜਾਈ ਕਰਦੇ ਆ, ਉੱਥੇ ਨਹੀਂ ਜਾਂਦੇ ਉਹ। ਮਤਲਬ ਜੇ ਕਿਸਾਨਾਂ 'ਤੇ ਗੋਲੀਆਂ ਚੱਲਦੀਆਂ ਜਾਂ ਕਿਤੇ ਮਜ਼ਦੂਰ, ਜਿਹੜੇ ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਆ, ਅਤੇ ਜਾਂ ਲੋਕ ਮੁਸੀਬਤ 'ਚ ਫਸੇ ਹੁੰਦੇ ਆ, ਉੱਥੇ ਨਹੀਂ ਜਾਂਦੇ। ਮੁਸੀਬਤ ਵੇਲੇ ਨਹੀਂ, ਜਦੋਂ ਮੁਸੀਬਤ ਲੰਘ ਜਾਂਦੀ ਹੈ ਫਿਰ ਆਉਂਦੇ ਆ ਜੀ।
ਤੁਹਾਡੇ ਲਈ ਚੈਲੰਜ ਕੀ ਹੈ? ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਜਾਂ ਕੀ ਚੈਲੰਜ ਕਿਹਨੂੰ ਮੰਨਦੇ ਹੋ ਤੁਸੀਂ? ਆਪਣੇ ਆਪ ਨੂੰ ਕਿੱਥੇ ਜੇ ਖੜਾ ਮੰਨ ਰਹੇ ਹੋ ਡਾਕਟਰ ਸਾਹਿਬ, ਔਰ ਬਾਕੀ ਪਾਰਟੀਆਂ ਵੀ ਮੈਦਾਨ 'ਚ ਹੌਲੀ ਹੌਲੀ ਉਤਰ ਰਹੀਆਂ ਨੇ?
ਦੇਖੋ, ਮੈਂ ਜਿਹੜੀ ਪਹਿਲੀ ਇਲੈਕਸ਼ਨ ਲੜੀ ਸੀ, ਉਹਦੇ 'ਚ ਵੀ ਮੈਨੂੰ ਪੰਜਾਹ ਪਰਸੈਂਟ ਤੋਂ ਜ਼ਿਆਦਾ ਮੈਨੂੰ ਵੋਟ ਮਿਲੀ ਸੀ, ਮੈਕਸੀਮਮ ਮਾਰਜਨ ਨਾਲ ਮੈਂ ਜਿੱਤਿਆ ਸੀਗਾ। ਮੈਨੂੰ ਲੱਗਦਾ ਚੈਲੰਜ ਕੋਈ ਨਹੀਂ ਹੈ। ਉਹ ਜਿਹੜੇ ਪ੍ਰਨੀਤ ਕੌਰ ਜੀ ਨੇ ਵੀ ਦਲ ਬਦਲਿਆ, ਗਾਂਧੀ ਜੀ ਨੇ ਵੀ ਦਲ ਬਦਲਿਆ, ਅਕਾਲੀਆਂ ਦਾ ਅਜੇ ਪਤਾ ਨਹੀਂ ਹੈ। ਅਤੇ ਉਹ ਜਿਹੜੇ ਬੰਦੇ ਹੈਗੇ ਆ ਨਾ ਜੀ, they will be, ਉਹ ਇੱਕ ਦੂਜੇ ਨਾਲ ਕੰਪੀਟ ਕਰਨਗੇ ਦੂਜੀ, ਤੀਜੀ, ਚੌਥੀ ਪੋਜੀਸ਼ਨ ਲਈ। ਔਰ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਐਮ ਐਲ ਏ ਦੀ ਇਲੈਕਸ਼ਨ ਦੇ ਵਿੱਚ ਜਿਹੜੇ ਮੇਰੇ ਸਾਹਮਣੇ ਖੜ੍ਹੇ ਸੀ, ਸਾਰਿਆਂ ਦੀ ਜ਼ਮਾਨਤ ਜ਼ਬਤ ਹੋਈ ਸੀ, ਅੱਠ ਤੋਂ ਨੌ ਬੰਦਿਆਂ ਦੀ। ਅਤੇ ਮੈਨੂੰ ਉਮੀਦ ਹੈ ਕਿ ਇਸ ਵਾਰੀ ਵੀ ਲੋਕ ਇਹੋ ਜਿਹਾ ਕੰਮ ਕਰਨਗੇ। ਔਰ ਮੇਰਾ ਲੋਕਾਂ ਨਾਲ ਵਾਅਦਾ ਹੈ ਕਿ ਜੀ ਮੈਂ ਜਿਹੜੇ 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 ਮੈਂ ਉਹਨਾਂ ਨੂੰ ਗੱਲ ਕਹੀ ਆ, ਯੂਥ ਵਾਸਤੇ ਅਗਨੀਵੀਰ ਸਕੀਮ ਨੂੰ ਖਤਮ ਕਰਾਵਾਂਗੇ ਜੀ, ਜਿਹੜੀਆਂ ਸਾਡੀਆਂ ਆਸ਼ਾ ਵਰਕਰ, ਆਂਗਣਵਾੜੀ ਵਰਕਰ ਆ, ਉਹਨਾਂ ਨੂੰ ਸਨਮਾਨਜਨਕ ਵੇਤਨ ਦਵਾਵਾਂਗੇ, ਕਿਸਾਨਾਂ ਦੇ ਐਮ ਐਸ ਪੀ ਔਰ ਜਿਹੜੇ ਉਹਨਾਂ 'ਤੇ ਜਿਹੜੇ ਉਹਨਾਂ 'ਤੇ ਕੇਸ ਪਏ ਆ ਸਾਰੇ ਝੂਠੇ, ਔਰ ਜਿਹੜੇ ਜਿਹੜੇ ਬੰਦਿਆਂ ਨੇ ਉਹਨਾਂ 'ਤੇ ਤਸ਼ੱਦਦ ਕੀਤਾ, ਜਿਹੜੇ ਬੰਦਿਆਂ ਨੇ ਔਰਤਾਂ 'ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਅਸੀਂ ਵੀ will they will be brought to justice. ਉਹਨਾਂ ਨੂੰ ਪੂਰਾ ਉਹਨਾਂ ਨੂੰ ਜਿਹੜਾ ਹੈਗਾ ਕਟਹਿਰੇ 'ਚ ਖੜ੍ਹਾ ਕਰਾਂਗੇ ਜੀ। ਔਰ ਲੋਕਾਂ ਨੂੰ ਚੰਗਾ ਰੁਜ਼ਗਾਰ, ਚੰਗੀਆਂ ਸਿਹਤ ਸਹੂਲਤਾਂ, ਚੰਗੀ ਸਿੱਖਿਆ ਬੱਚਿਆਂ ਵਾਸਤੇ, ਕਿਉਂਕਿ ਮੈਂ ਇੱਕ ਪ੍ਰਾਈਮ ਐਗਜ਼ਾਮਪਲ ਹਾਂ, ਇੱਕ ਪਿੰਡ 'ਚ ਬੋਰੀ 'ਤੇ ਬੈਠ ਕੇ ਪੜ੍ਹ ਕੇ ਮੈਂ, ਕਿਉਂਕਿ ਮੇਰੇ ਕੋਲ ਐਜੂਕੇਸ਼ਨ ਸੀ ਤਾਂ ਮੈਂ ਲੋਕਾਂ ਦੀ ਸੇਵਾ ਕਰ ਸਕਿਆ। ਸੋ ਵਧੀਆ ਕਿਸਮ ਦੀ ਐਜੂਕੇਸ਼ਨ, ਚੰਗੀਆਂ ਸਿਹਤ ਸਹੂਲਤਾਂ, ਚੰਗਾ ਰੁਜ਼ਗਾਰ ਔਰ ਜਿਹੜੀਆਂ ਲੋਕਾਂ ਦੀ ਜਿਹੜੀ ਹੈਗੀ ਆ ਸੁਣਵਾਈ ਕਰਨੀ, ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਾਂਗਾ। ਇਹ ਮੇਰਾ ਲੋਕਾਂ ਨਾਲ ਵਾਅਦਾ ਹੈ। ਔਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਭਾਈ ਇਸ ਵੇਲੇ ਦੋ ਮਹੀਨੇ ਤੁਸੀਂ ਮਿਹਨਤ ਕਰ ਲਓ, ਪੰਜ ਸਾਲ ਮੈਂ ਮਿਹਨਤ ਕਰਾਂਗਾ ਤੁਹਾਡੇ ਵਾਸਤੇ।
ਡਾਕਟਰ ਸਾਹਿਬ, ਸਿਆਸਤਦਾਨਾਂ ਤੋਂ ਲੋਕਾਂ ਦਾ ਭਰੋਸਾ ਜਿਹਾ ਉੱਠਦਾ ਜਾ ਰਿਹਾ। ਇੱਕ ਤਾਂ ਚਲੋ ਦਲ ਬਦਲੀਆਂ ਵਾਲੀ ਗੱਲ ਵੀ ਹੈਗੀ ਹੈ, ਤੁਹਾਡੇ ਵੀ ਦੋ ਬੰਦੇ ਛੱਡ ਕੇ ਚਲੇ ਗਏ, ਔਰ ਉਸ ਔਰ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਸਿਰਫ ਤੁਹਾਡੇ ਤੇ ਲੋਕ ਇਤਬਾਰ ਕਿਉਂ ਕਰਨ, ਜੇ ਮੈਂ ਇਹ ਸਵਾਲ ਪੁੱਛਾਂ ਤਾਂ?
ਇਸ ਅੱਛਾ ਸਵਾਲ ਹੈ ਤੁਹਾਡਾ ਜੀ। ਅਸੀਂ ਬਹੁਤ ਦੇਰ ਤੋਂ ਕਹਿ ਰਹੇ ਹਾਂ, ਜਿਹੜੀ ਇਸ ਵੇਲੇ ਰੂਲਿੰਗ ਪਾਰਟੀ ਆ ਨਾ ਜੀ, ਰੂਥਲੈਸ ਹੈ। ਇਹਨਾਂ ਨੇ ਜਿਹੜਾ ਹੈਗਾ ਪਾਰਟੀਆਂ, ਮਤਲਬ ਚਾਹੇ ਤੁਸੀਂ ਸ਼ਿਵ ਸੈਨਾ ਦੀ ਗੱਲ ਕਰ ਲਓ, ਐਨ ਸੀ ਪੀ ਕਰ ਲਓ, ਪਾਰਟੀਆਂ ਤੋੜਤੀਆਂ, ਨਿਤਿਸ਼ ਕੁਮਾਰ ਦੀ ਪਾਰਟੀ ਖਤਮ ਕਰਤੀ ਉਹਨਾਂ ਨੇ, ਅਕਾਲੀ ਦਲ ਨੂੰ ਖਤਮ ਕਰਤਾ। ਅਤੇ ਉਹਦੇ 'ਚ ਨੇਚਰਲੀ ਕੁਛ ਬੰਦੇ ਤਾਂ ਜਿਹੜੇ ਹੈਗੇ ਆ ਉਹ ਜਿਹੜਾ ਇਹਨਾਂ ਦਾ ਆਪਰੇਸ਼ਨ ਲੋਟਸ ਆ, ਉਹ ਉਹਦੇ ਵਿੱਚ ਫਸ ਜਾਂਦੇ ਆ। ਉਹ ਮਤਲਬ ਉਹ ਸਾਰੀਆਂ ਪਾਰਟੀਆਂ ਦੇ ਫਸਦੇ, ਇੱਕ ਅੱਧਾ ਸਾਡਾ ਵੀ ਫਸ ਗਿਆ, ਬਾਕੀ ਜ਼ਿਆਦਾ ਤਾਂ ਕਾਂਗਰਸ ਦੇ ਫਸਦੇ ਆ। ਕਾਂਗਰਸ ਦੇ
ਸ਼ੀਤਲ ਅੰਗੁਰਾਲ ਕਹਿੰਦੇ ਕਹਿੰਦੇ ਤਾਂ ਪਲਾਨ ਹੀ ਸਾਰਾ ਘੜਿਆ ਸੀਗਾ ਕਹਿੰਦੇ ਆਮ ਆਦਮੀ ਪਾਰਟੀ ਨੇ।
ਦੇਖੋ ਜੀ, ਗੱਲ ਗੱਲ ਆ
ਹਾਲਾਂਕਿ ਉਸ ਤੋਂ ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਹੀ ਆਏ ਸੀਗੇ, ਵਿਜੀਲੈਂਸ ਵੀ ਗਏ, ਵਿਜੀਲੈਂਸ ਭਵਨ ਵੀ ਪਹੁੰਚੇ ਔਰ ਉਸ ਤੋਂ ਬਾਅਦ ਡੀਜੀਪੀ ਸਾਹਿਬ ਨੂੰ ਵੀ ਸ਼ਿਕਾਇਤ ਉਹਨਾਂ ਨੇ ਕੀਤੀ।
ਮਤਲਬ ਮਤਲਬ
ਹੁਣ ਜਮਾਂ ਹੀ ਤਿੰਨ ਸੌ ਸੱਠ ਡਿਗਰੀ ਤੇ ਘੁੰਮ ਗਈ ਗੱਲ।
ਮਤਲਬ ਇੱਕ ਗੱਲ ਤਾਂ ਪੱਕੀ ਆ ਨਾ ਜੀ, ਜਾਂ ਉਦੋਂ ਝੂਠ ਬੋਲ ਲਿਆ ਸੀ ਜਾਂ ਹੁਣ ਝੂਠ ਬੋਲ ਲਿਆ ਸੀਗਾ। ਸੋ ਉਹਨੂੰ ਝੂਠ ਬੋਲਣ ਦੀ ਬਿਮਾਰੀ ਆ। ਸੋ ਜਿਹੜਾ ਬੰਦਾ ਝੂਠ ਬੋਲਦਾ ਉਹ ਤਾਂ ਝੂਠ ਹੀ ਬੋਲੂਗਾ। ਉਹਦੇ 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 'ਤੇ ਉਹਨੂੰ ਉਹਨੂੰ ਅਨਰਿਲਾਇਬਲ ਵਿਟਨੈਸ ਵੀ ਕਹਿ ਦਿੰਦੇ ਹਾਂ ਆਪਾਂ, ਉਹਦੇ 'ਤੇ ਤੁਸੀਂ ਰਿਲਾਈ ਨਹੀਂ ਕਰ ਸਕਦੇ। ਜਿਹੜਾ
ਤੁਸੀਂ ਡਾਕਟਰ ਹੋ, ਵੈਸੇ ਕੋਈ ਝੂਠ ਬੋਲਣ ਵਾਲੇ ਬੰਦੇ ਦਾ ਇਲਾਜ ਹੁੰਦਾ ਵੈਸੇ ਕਿ ਨਹੀਂ?
ਕੋਈ ਇਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ, ਜਿਹੜਾ ਬੰਦਾ ਝੂਠਾ ਹੋਵੇ, ਜਿਹੜਾ ਬੰਦਾ ਮਚਲਾ ਹੋਵੇ। ਇਹ ਝੂਠ ਦੀ ਬਿਮਾਰੀ ਤਾਂ ਬੀਜੇਪੀ ਦੇ ਬੜੇ ਸੀਨੀਅਰ ਲੀਡਰਸ ਨੂੰ ਵੀ ਹੈ ਜੀ। ਬਹੁਤ ਵੱਡੇ ਵੱਡੇ ਲੀਡਰ, ਮੈਂ ਕਹਿਣਾ ਨਹੀਂ ਚਾਹੁੰਦਾ, ਜਿਹੜੇ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਉਹਨਾਂ ਨੂੰ ਵੀ ਝੂਠ ਬੋਲਣ ਦੀ ਬਿਮਾਰੀ ਆ। ਔਰ ਇਹੋ ਜਿਹਾ ਝੂਠ ਬੋਲਦੇ ਆ, ਉਹ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਝੂਠ ਬੋਲਤਾ ਉਹਨਾਂ ਨੇ। ਉਹ ਮਤਲਬ ਜਿਹੜੀ ਸਵੇਰੇ ਗੱਲ ਕਹੀ ਹੁੰਦੀ ਆ, ਸ਼ਾਮ ਨੂੰ ਭੁੱਲ ਜਾਂਦੇ ਆ। ਬਹੁਤ ਵੱਡੇ ਵੱਡੇ ਝੂਠ ਬੋਲਿਆ, ਉਹਦੀ ਤਾਂ ਪੂਰੀ ਲੋਕਾਂ ਨੇ ਤਾਂ ਕਿਤਾਬਾਂ ਲਿਖਤੀਆਂ ਉਹਦੇ 'ਤੇ।
ਕਿਸਾਨਾਂ ਦਾ ਵੀ ਜਿਹੜਾ ਧਰਨਾ ਚੱਲ ਰਿਹਾ, ਖਾਸ ਤੌਰ ਤੇ ਤੁਹਾਡੇ ਹਲਕੇ ਦੇ ਵਿੱਚ ਹੀ ਪੈਂਦਾ, ਕਿਉਂਕਿ ਖਨੌਰੀ ਵਾਲੇ ਪਾਸੇ ਵੀ ਦੇਖ ਲਈ, ਦੋਵੇਂ ਤੁਹਾਡੇ ਵਾਲੇ ਬੰਨੇ, ਸ਼ੰਭੂ ਵਾਲੇ ਬੰਨੇ ਵੀ, ਤਾਂ ਹੰਸਰਾਜ ਹੰਸ ਹੁਣਾਂ ਦਾ ਵਿਰੋਧ ਹੋ ਰਿਹਾ ਔਰ ਹੋਰ ਵੀ ਕਈ ਥਾਵਾਂ ਤੇ ਕਿਸਾਨ ਕਹਿੰਦੇ ਕਿ ਅਸੀਂ ਤਾਂ ਵਿਰੋਧ ਕਰਾਂਗੇ ਜਾ ਕੇ।
ਦੋਨੋਂ ਮੇਰੇ ਆ ਜੀ।
ਤੁਹਾਡੇ ਹਲਕੇ ਦੇ ਵਿੱਚ ਤਾਂ ਦੋਵਾਂ ਥਾਵਾਂ ਤੇ ਮੇਨ ਧਰਨੇ ਜਿਹੜੇ ਲੱਗੇ ਹੋਏ ਆ, ਦਿੱਲੀ ਨਹੀਂ ਕਿਸਾਨਾਂ ਨੂੰ ਜਾਣ ਦਿੱਤਾ ਗਿਆ। ਤੁਹਾਡੇ ਇਲਾਕੇ ਦੇ ਵਿੱਚ ਕਿਸਾਨ ਅੰਦੋਲਨ ਦਾ ਕਿੰਨਾ ਕੁ ਇੰਪੈਕਟ ਤੁਸੀਂ ਮੰਨਦੇ ਹੋ, ਜਾਂ ਕਿਸਾਨਾਂ ਦਾ ਕਿੰਨਾ ਕੁ ਸਪੋਰਟ, ਜਾਂ ਕਿਸਾਨੀ ਵੋਟ ਜਿਹੜੀ ਹੈ ਉਹ ਕਿੱਧਰਲੇ ਪਾਸੇ ਨੂੰ ਜਾਊਗੀ? ਪਿੰਡਾਂ 'ਚ ਜਾਂਦੇ ਹੋ ਕਿ ਤੁਹਾਨੂੰ ਵੀ ਲੋਕ ਪੁੱਛਦੇ ਸਵਾਲ, ਕਹਿੰਦੇ ਕਿ ਲੀਡਰ ਆਉਣ ਤਾਂ ਸਵਾਲ ਪੁੱਛਾਂਗੇ ਅਸੀਂ, ਕਿਸਾਨ ਕਹਿੰਦੇ ਪਿੰਡਾਂ 'ਚ।
ਬਿਲਕੁਲ, ਕਿਸਾਨਾਂ ਦੇ ਅੰਦੋਲਨ ਦਾ ਅਸਰ ਖਾਲੀ ਮੇਰੇ ਹਲਕੇ 'ਚ ਨਹੀਂ ਜੀ, ਇਕੱਲੇ ਪੰਜਾਬ 'ਚ ਨਹੀਂ ਹੈ, ਉਹ ਹਰਿਆਣਾ 'ਚ ਵੀ ਹੋਊਗਾ, ਹਿਮਾਚਲ 'ਚ ਵੀ ਹੋਊਗਾ, ਰਾਜਸਥਾਨ 'ਚ ਵੀ ਹੋਊਗਾ, ਯੂਪੀ 'ਚ ਵੀ ਹੋਏਗਾ ਔਰ ਦਿੱਲੀ 'ਚ ਵੀ ਹੋਏਗਾ। ਉਹ ਪੂਰੇ ਦੇਸ਼ ਦੇ ਵਿੱਚ ਆ, ਕਿਸਾਨ ਸਾਰੇ ਦੇਸ਼ 'ਚ ਆ, ਮਹਾਰਾਸ਼ਟਰ ਦੇ ਵਿੱਚ ਵੀ ਆ, ਔਰ ਉਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ। ਇਹਨਾਂ ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਉਹ ਉਹਦਾ ਪ੍ਰੋਟੈਸਟ ਕਰਦੇ ਸੀ ਝੰਡੇ ਲੈ ਕੇ। ਹੁਣ ਉਹਨਾਂ ਨੇ ਬਿਹਤਰ ਕਰਤਾ ਕਿ ਅਸੀਂ ਸਵਾਲ ਪੁੱਛਾਂਗੇ ਉਹਨਾਂ ਨੂੰ। ਬਿਲਕੁਲ ਸਵਾਲ ਪੁੱਛਣੇ ਬਣਦੇ ਆ ਜੀ, ਬਿਲਕੁਲ ਪੁੱਛਣੇ ਬਣਦੇ ਆ। ਪਰ ਸਵਾਲ ਤੁਸੀਂ ਉਸ ਨੂੰ ਪੁੱਛੋਗੇ ਜਿਹਨੇ ਸੜਕਾਂ ਦੇ ਉੱਤੇ ਬੈਰੀਅਰ ਕਿਹਨੇ ਲਾਏ ਆ ਜੀ, ਕੰਡੇ ਕਿਹਨੇ ਲਾਏ ਆ ਜੀ, ਗੋਲੀਆਂ ਕਿਹਨੇ ਚਲਾਈਆਂ, ਗੈਸ ਦੇ ਗੋਲੇ ਕਿਹਨੇ ਮਾਰੇ ਆ? ਸਵਾਲ ਤਾਂ ਉਹਨਾਂ ਤੋਂ ਪੁੱਛਣੇ ਬਣਦੇ ਆ ਨਾ ਜੀ। ਵਾਅਦਾ ਕਿਹਨੇ ਕੀਤਾ ਸੀਗਾ ਜੀ? ਜਦੋਂ ਦਿੱਲੀ ਬੈਠੇ ਸੀ ਉਦੋਂ ਵਾਅਦਾ ਕੀਤਾ ਸੀਗਾ ਕਿ ਐਮ ਐਸ ਪੀ ਦਿਆਂਗੇ, ਕਮੇਟੀ ਬਣਾਵਾਂਗੇ, ਉਹ ਜਿਹੜਾ ਬੰਦੇ ਨੇ ਕਿਸਾਨਾਂ ਦੇ ਟਰੈਕਟਰ ਚੜ੍ਹਾਇਆ ਉਹਦੇ 'ਤੇ ਐਕਸ਼ਨ ਹੋਏਗਾ, ਜਿਹੜੇ ਕਿਸਾਨਾਂ ਦੇ ਝੂਠੇ ਪਰਚੇ ਆ ਉਹ ਰੱਦ ਕੀਤੇ ਜਾਣਗੇ। ਉਹ ਜਿਹੜੇ ਸਾਰੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਤਾਂ ਜਿਹੜੀ ਪਾਰਟੀ ਨੇ ਕੀਤੇ ਸੀ, ਸਵਾਲ ਤਾਂ ਉਸੇ ਤੋਂ ਬਣਦੇ ਆ ਨਾ ਜੀ। ਅਸੀਂ ਤਾਂ ਕੋਈ ਵਾਅਦਾ ਖਿਲਾਫੀ ਨਹੀਂ ਕੀਤੀ। ਸਾਡੇ ਤਾਂ ਮੁੱਖ ਮੰਤਰੀ ਨੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ 'ਤੇ ਤਸ਼ੱਦਦ ਹੋਇਆ, ਮੈਂ ਉਹਨਾਂ ਨੂੰ ਮੈਡੀਕਲ ਏਡ ਦਿੱਤੀ।
ਸੋ ਸਾਡੇ ਤੋਂ ਤਾਂ ਸਵਾਲ, ਮਤਲਬ ਅਸੀਂ ਤਾਂ ਆਪਣਾ ਫਰਜ਼ ਅਦਾ ਕੀਤਾ, ਬਟ ਹਾਂ, ਸਵਾਗਤ ਹੈ, ਸਵਾਲ ਸਵਾਲ ਹੋਣੇ ਚਾਹੀਦੇ ਆ ਡੈਮੋਕ੍ਰੇਸੀ ਦੇ ਵਿੱਚ, ਸਵਾਲ ਪੁੱਛ।
ਪ੍ਰਨੀਤ ਕੌਰ ਹੁਣੀ ਚਲੋ ਤੁਹਾਡੇ ਸਾਹਮਣੇ ਉਮੀਦਵਾਰ ਆ ਗਏ ਬੀਜੇਪੀ ਦੇ, ਪ੍ਰਨੀਤ ਕੌਰ ਹੁਣਾਂ ਨੂੰ ਵੀ ਘੇਰਿਆ ਗਿਆ, ਉਹਨਾਂ ਦੀਆਂ ਗੱਡੀਆਂ ਨੂੰ ਵੀ ਘੇਰ ਕੇ ਸਵਾਲ ਪੁੱਛ।
ਉਹਨਾਂ ਨੇ ਉਹ ਪਾਰਟੀ ਜੁਆਇਨ ਕੀਤੀ ਹੈ ਜੀ, ਉਹ ਪਾਰਟੀ ਜੁਆਇਨ ਕੀਤੀ ਹੈ ਜਿਹਨੇ ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਹਨੇ ਭ੍ਰਿਸ਼ਟਾਚਾਰ ਕੀਤਾ, ਦੁਨੀਆ ਦਾ ਸਭ ਤੋਂ ਵੱਡਾ ਇਹ ਪਰਾਕਲਾ ਪ੍ਰਭਾਕਰ ਹੈ ਜੀ। ਇੱਕ ਆਪਣੇ ਜਿਹੜੇ ਫਾਈਨੈਂਸ ਮਿਨਿਸਟਰ ਦੇ ਪਤੀ ਹੈ, ਉਹ ਕਹਿ ਰਹੇ ਆ ਵੀ ਇਹ ਦੇਸ਼ ਦਾ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਪੋਲੀਟੀਕਲ ਸਕੈਂਡਲ ਹੈ। ਉਹਨਾਂ ਨੂੰ, ਪ੍ਰਨੀਤ ਕੌਰ ਜੀ ਨੂੰ ਜਵਾਬ ਦੇਣੇ ਪੈਣਗੇ ਉਹਨਾਂ ਦੇ ਲੋਕਾਂ 'ਚ।
ਪਰ ਮੇਰਾ ਅਖੀਰਲਾ ਸਵਾਲ ਹੈ ਸਰ ਕਿ ਜਿਸ ਤਰੀਕੇ ਦੇ ਨਾਲ ਆਮ ਤੌਰ ਤੇ ਚਲੋ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ 'ਚ ਵੀ ਬੈਠੇ ਰਹੇ, ਤੁਸੀਂ ਆਪਦਾ ਕਲੀਨਿਕ ਵੀ ਵੇਚ ਦਿੱਤਾ, ਆਮ ਤੌਰ ਤੇ ਲੀਡਰ ਬਾਹਰ ਉਦੋਂ ਆਉਂਦੇ ਹੁੰਦੇ ਪਹਿਲਾਂ ਸਾਲ ਕੁ ਪਹਿਲਾਂ ਤਾਂ ਜਿੱਤਣ ਤੋਂ ਬਾਅਦ ਵਿਦੇਸ਼ੀ ਯਾਤਰਾ ਤੇ ਨਿਕਲ ਜਾਂਦੇ ਹੁੰਦੇ ਆ, ਕਿ ਤੁਹਾਨੂੰ ਲੋਕ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਵਿੱਚ ਵਿਚਰਦੇ ਰਹੇ ਹੋ, ਕਮਿਟਮੈਂਟ ਕਰਦੇ ਹੋ ਇਸ ਚੀਜ਼ ਦੀ ਕੈਮਰੇ ਸਾਹਮਣੇ ਕਿ ਲੋਕਾਂ ਦੇ ਵਿੱਚ ਹੀ ਰਹੋਗੇ, ਅੱਧੀ ਰਾਤ ਨੂੰ ਵੀ ਲੋਕ ਭਾਵੇਂ ਆਉਣ ਤਾਂ ਦਰਵਾਜ਼ਾ ਖੁੱਲ੍ਹਾ ਮਿਲੂਗਾ ਡਾਕਟਰ ਬਲਬੀਰ ਸਿੰਘ ਉਹਨਾਂ ਦਾ?
ਦੇਖੋ, ਮੈਂ ਦਸ ਸਾਲ ਤੋਂ ਲੋਕਾਂ ਦੇ ਵਿੱਚ ਹੀ ਆ ਜੀ, ਅਜੇ ਤਾਂ ਦੋ ਸਾਲ ਹੀ ਹੋਏ ਆ ਜੀ। ਆ ਮੈਂ ਜਿਹੜੇ ਤੁਹਾਨੂੰ ਦੱਸਿਆ ਪਈ ਜੇ ਹਸਪਤਾਲ ਬਣਾਏ ਆ, ਮੁਹੱਲਾ ਕਲੀਨਿਕ ਬਣਾਇਆ, ਹਸਪਤਾਲ ਠੀਕ ਕੀਤੇ ਆ, ਇਹ ਪਿਛਲੇ ਦੋ ਸਾਲ ਦੇ ਵਿੱਚ ਹੀ ਹੋਇਆ ਸਾਰਾ ਕੁਝ। ਤੇ ਜੇ ਮੈਂ ਐਜ਼ ਐਮ ਐਲ ਏ ਪਹਿਲੇ ਦੋ ਸਾਲ ਲੋਕਾਂ ਦੇ ਵਿੱਚ ਰਿਹਾ, ਤਾਂ ਬਤੌਰ ਐਮ ਪੀ ਵੀ ਰਹੂੰਗਾ ਜੀ, ਅੱਧੇ ਰਹੂੰਗਾ। ਮੈਂ ਇਹੋ ਜਿਹਾ ਰਹੂੰਗਾ ਜੀ, ਮੈਂ ਜੈਸਾ ਹੂੰ ਵੈਸੇ ਹੀ ਰਹੂੰਗਾ, ਪੱਕੀ ਗੱਲ ਹੈ।
ਕੀ ਗੱਲ ਹੈ ਸਰ? ਔਰ ਸੁਸ਼ੀਲ ਰਿੰਕੂ ਹੁਣਾਂ ਨੂੰ ਲੈ ਕੇ ਵੀ ਇੱਕ ਸਵਾਲ ਹੈ, ਕਿਉਂਕਿ ਲੈ ਕੇ ਆਏ ਜਿਸ ਤਰੀਕੇ ਨਾਲ ਸਾਰੀ ਫੋਰਸ ਗਈ ਪ੍ਰਚਾਰ ਕਰਨ ਵਾਸਤੇ, ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਿੱਲੀ ਤੋਂ ਵੀ ਆ ਗਏ, ਤੁਸੀਂ ਵੀ ਮੇਰੇ ਖਿਆਲ ਜਾ ਕੇ ਪ੍ਰਚਾਰ ਕਰਦੇ ਰਹੇ ਹੋ, ਔਰ ਕਿਸ ਤਰ੍ਹਾਂ ਮੰਨਦੇ ਹੋ ਇਸ ਚੀਜ਼ ਨੂੰ, ਕਿਉਂਕਿ ਜਿਤਾਇਆ, ਕਿਉਂਕਿ ਹਾਰੇ ਹੋਏ ਐਮਐਲਏ ਨੂੰ ਲੈ ਕੇ ਆਂਦਾ ਗਿਆ, ਉਸ ਤੋਂ ਬਾਅਦ ਚਲੋ ਚੋਣ ਜਿੱਤ ਗਏ, ਫਿਰ ਹੁਣ ਉਹ ਜਮਾਂ ਹੀ ਚੇਂਜ ਕਰਕੇ ਕਹਿੰਦੇ ਕਿ ਛੇ ਮਹੀਨਿਆਂ ਦੇ ਵਿੱਚ ਹੀ ਕਹਿੰਦੇ ਕਿ ਇਹ ਤਾਂ ਡਿਕਟੇਟਰਸ਼ਿਪ ਦੇ ਤਰ੍ਹਾਂ ਚੱਲਦੀ ਹੈ ਪਾਰਟੀ ਔਰ ਸੁਣਵਾਈ ਨਹੀਂ ਹੁੰਦੀ, ਕਹਿੰਦੇ ਕਿ ਜਿਹੜੀਆਂ ਆਸਾਂ ਉਮੀਦਾਂ ਮੈਂ ਲੈ ਕੇ ਗਿਆ ਸੀ ਉਹਨਾਂ ਦੇ ਉੱਪਰ ਮੈਂ ਖਰਾ ਨਹੀਂ ਉਤਰ ਪਾਇਆ, ਇਸ ਕਰਕੇ ਕਹਿੰਦੇ ਮੈਂ ਸਵਿਚ ਕਰ ਰਿਹਾ। ਉਮੀਦਵਾਰ ਐਲਾਨ ਦਿੱਤਾ ਸੀ ਪਾਰਟੀ ਨੇ, ਉਸ ਤੋਂ ਬਾਅਦ ਟਿਕਟ ਛੱਡ ਦਿੱਤੀ ਉਹਨਾਂ ਨੇ।
ਇਹ ਪਹਿਲਾਂ ਇੱਕ ਬੰਦੇ ਨੇ ਗਲਤੀ ਫਿਰੋਜ਼ਪੁਰ 'ਚ ਵੀ ਕੀਤੀ ਸੀ ਜੀ, ਜਿਹੜੇ ਬੰਦੇ ਨੂੰ ਟਿਕਟ ਦਿੱਤੀ ਉਹਨੇ ਛੱਡ ਦਿੱਤੀ, ਆਸ਼ੂ ਬਾਂਗੜ ਸੀ।
ਆਸ਼ੂ ਬੰਗੜ ਮੇ
ਉਸ ਤੋਂ ਬਾਅਦ ਜਿਹੜਾ ਬੰਦਾ ਘਰੇ ਬੈਠਾ ਹੋਇਆ ਸੀਗਾ, ਉਹ ਇਸ ਵੇਲੇ ਐਮ ਐਲ ਏ ਆ, ਚਾਲੀ ਹਜ਼ਾਰ ਵੋਟਾਂ ਨਾਲ ਜਿੱਤਿਆ ਸੀਗਾ। ਦੇਖੋ, ਗੱਲ ਇਹ ਹੈ ਵੀ ਉਹ ਜਿਹੜਾ ਸੁਸ਼ੀਲ ਰਿੰਕੂ ਆ, ਉਹ ਆਪਣੀ ਇਲੈਕਸ਼ਨ ਹਾਰ ਗਿਆ ਸੀ, ਐਮ ਐਲ ਏ ਦੀ ਇਲੈਕਸ਼ਨ 'ਚ ਬੁਰੀ ਤਰ੍ਹਾਂ ਹਾਰ ਗਿਆ ਸੀ ਉਹ। ਪਾਰਟੀ ਨੇ ਉਹਨੂੰ ਇੱਕ ਮੌਕਾ ਦਿੱਤਾ ਜੀ, ਪਾਰਟੀ ਨੇ ਉਹਦੇ ਵਾਸਤੇ ਕੰਮ ਕੀਤਾ ਤੇ ਉਹਨੂੰ ਅਸੀਂ ਜਿਹੜਾ ਬੰਦਾ ਐਮ ਐਲ ਏ ਦੀ ਇਲੈਕਸ਼ਨ ਹਾਰ ਗਿਆ ਸੀ, ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਦਿੱਤਾ ਜੀ। ਮੰਨ ਲਓ ਇੱਕ ਇੱਕ ਸ਼ਬਦ ਹੈ ਜੀ ਅਹਿਸਾਨ ਫਰਾਮੋਸ਼, ਪੰਜਾਬੀ ਦਾ ਸ਼ਬਦ ਹੈ ਕਿਰਤ ਘਾਣ, ਠੀਕ ਹੈ ਜੀ। ਉਹਦੇ 'ਚ ਗੱਲ ਕੀ ਹੈ ਕਿ ਮੈਂ ਪਾਰਟੀ ਵਾਸਤੇ ਜਦੋਂ ਦੀ ਪਾਰਟੀ ਬਣੀ, ਅੰਨਾ ਹਜ਼ਾਰੇ ਮੂਵਮੈਂਟ ਤੋਂ ਕੰਮ ਕਰ ਰਿਹਾ ਸੀ। ਮੈਂ ਪਿੰਡਾਂ ਦੇ ਵਿੱਚ ਜਾ ਕੇ, ਸਾਰੇ ਪੰਜਾਬ ਦੇ ਵਿੱਚ ਜਾ ਕੇ ਪਾਰਟੀ ਆਰਗੇਨਾਈਜ਼ ਕੀਤੀ। ਅਸੀਂ ਹੌਲੀ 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 ਅਸੀਂ ਮਤਲਬ ਕੈਡਰ ਦੇ ਥਰੂ ਰਾਈਜ਼ ਕੀਤੇ ਆ। ਸਾਡੇ ਬਾਨਵੇਂ ਚੋਂ ਸਾਡੇ ਸੱਠ ਸੱਤਰ ਅੱਸੀ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਸਾਡੀ ਪਾਰਟੀ ਦੇ ਵਿੱਚ ਮੈਜੋਰਿਟੀ ਨੇ, ਬਟ ਕੁਛ ਨੇ ਹੋਰ ਇੱਕ ਪਾਰਟੀ ਦੇ ਵਿੱਚ ਵੀ ਬੜਾ ਲੰਬਾ ਸਮਾਂ ਸਟਰਗਲ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਪੋਜੀਸ਼ਨ ਮਿਲੀ ਆ ਜੀ। ਜਦੋਂ ਪੋਜੀਸ਼ਨ ਬਾਹਲੀ ਸੌਖੀ ਮਿਲ ਜੇ ਨਾ, ਉਹਦੀ ਕੀਮਤ ਨਹੀਂ ਹੁੰਦੀ ਜੀ। ਜਿਹੜਾ ਬੰਦਾ ਐਮ ਐਲ ਏ ਦੀ ਇਲੈਕਸ਼ਨ ਹਾਰਿਆ ਹੋਵੇ, ਉਹ ਐਮ ਪੀ ਚੁਣ ਜੇ, ਉਹਨੂੰ ਹਜਮ ਨਹੀਂ ਹੁੰਦਾ ਜੀ। He will pay very heavy price. ਉਹਨੇ ਆਪਣਾ ਨੁਕਸਾਨ ਜ਼ਿਆਦਾ ਕੀਤਾ ਜੀ।
ਬਹੁਤਾ।
ਤਾਂ ਡਾਕਟਰ ਬਲਵੀਰ ਸਿੰਘ ਹੁਣੀ ਸਾਡੇ ਨਾਲ ਸੀਗੇ ਔਰ ਲੋਕ ਸਭਾ ਅ, ਚੋਣ ਦੇ ਵਿੱਚ ਜਾ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਵੀ ਔਰ ਮੰਤਰੀ ਅ, ਨੇ ਔਰ ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਇਹਨਾਂ ਦੇ ਉੱਪਰ ਫਿਰ ਤੋਂ ਭਰੋਸਾ ਜਤਾਇਆ ਗਿਆ ਹੈ। ਇਹ ਕਹਿ ਰਹੇ ਹੈ ਕਿ ਬੈਨੀਫਿਟ ਮਿਲੇਗਾ, ਬਾਕੀ ਤਾਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੋਣਗੇ ਉਹ ਆਪਦੇ ਸਰਵਾਈਵਲ ਦੀ ਲੜਾਈ ਲੜਨਗੇ ਦੂਜੇ, ਤੀਜੇ, ਚੌਥੇ ਨੰਬਰ ਤੇ ਆਉਣ ਦੀ, ਪਰ ਮੈਂ ਟੌਪ ਤੇ ਆ। ਇਹ ਗੱਲ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ। ਹਰੇਕ ਬੰਦੇ ਨੇ ਆਪੋ ਆਪਣੇ ਦਾਅਵੇ ਕਰਨੇ ਆ। ਦੇਖਣਾ ਇਹ ਹੈ ਕਿ ਪਟਿਆਲੇ ਦੇ ਜਿਹੜੇ ਲੋਕ ਆ, ਪਟਿਆਲੇ ਦਾ ਵੋਟਰ ਕਿਹਦੇ ਤੇ ਭਰੋਸਾ ਜਤਾਉਂਦਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.